ਆਪਣੇ ਆਪ ਨੂੰ ਮਾਂ ਕਹਿ ਰਿਹਾ ਤੇ ਆਪਣੇ ਪਿੰਡ 'ਚ ਲਾਤੇ ਪੋਸਟਰ।
ਐਮ ਐਫ ਗੱਭਰੂ ਨਾਮ ਜਦੋਂ ਗਾਣੇ ਦਾ ਵੱਜਦਾ ਸੀਗਾ, ਉਹ ਮਿਊਜ਼ਿਕ ਕਹਿੰਦੇ ਐਵੇਂ ਦਾ ਤਿਆਰ ਕੀਤਾ ਹੋਇਆ, ਆਪਣੇ ਆਪ ਹੀ ਕਹਿੰਦੇ ਕਦਮ ਚੁੱਕੇ ਜਾ ਰਹੇ ਸੀਗੇ, ਕਹਿੰਦੇ ਸਾਰਾ ਪਿੰਡ ਨੱਚ ਰਿਹਾ ਸੀ ਉਹ ਗਾਣੇ ਦੇ ਉੱਤੇ ਤਾਂ।
ਪਿੰਡ ਹੀ ਫਿਰ ਉਹਨਾਂ ਦਾ ਡੈਸ਼ ਵੱਡੀ ਸਾਰੀ ਬੀਬ।
ਹੂੰ
ਛੋਟੇ ਛੋਟੇ ਪੰਜ ਪੰਜ ਸਾਲ ਦੇ ਬੱਚੇ ਗਾਉਂਦੇ ਪਏ ਨੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਦਾ ਮਤਲਬ ਕੀ ਹੈ।
ਹੂੰ ਇਹ ਵੀ ਕੇਸ ਬਣ ਸਕਦਾ, ਬੱਚੇ ਵਿੱਚ ਦਿਖਾਏ ਗਏ ਨੇ ਵੀਡੀਓ ਦੇ ਵਿੱਚ।
ਡੈਫੀਨੇਟਲੀ ਸਾਹਿਬ, ਪੰਜ ਸੌ ਛੇ, ਪੰਜ ਸੌ ਨੌ, ਚਾਰ ਸੌ ਨੜਿਨਵੇਂ, ਪੰਜ ਸੌ, ਦੋ ਸੌ ਪਚਾਨਵੇਂ ਇਹ ਵੀ ਲੱਗੇਗੀ ਇਹਦੇ 'ਚ।
ਹੂੰ ਹੂੰ ਧਾਰਮਿਕ ਭਾਵਨਾਵਾਂ ਉਹ ਕਿਵੇਂ?
ਇੱਕ ਧਾਰਮਿਕ ਭਾਵਨਾਵਾਂ, ਮਾਂ ਨੂੰ ਪੂਜਾ ਨਹੀਂ ਨਾ ਕਰਦੇ ਆਪਾਂ, ਤੇ ਪੈਰੀ ਹੱਥ ਕਿਉਂ ਲਾਉਂਦੇ ਹੋ ਮਾਂ ਨੂੰ?
ਹੂੰ ਹੂੰ
ਘਰੋਂ ਤੁਰਨ ਲੱਗਿਆ ਤੁਸੀਂ ਵੀ ਲਾ ਕੇ ਆਉਂਦੇ ਹੋ। ਚਾਹੇ ਉਹ ਗੀਤ ਲਿਖਣ ਵਾਲਾ, ਚਾਹੇ ਉਹ ਲਿਰਿਕਸ ਬਣਾਉਣ ਵਾਲਾ, ਮਿਊਜ਼ਿਕ ਦੇਣ ਵਾਲਾ, ਪੋਸਟਰ ਬਣਾਉਣ ਵਾਲਾ, ਸਾਰੇ ਹੀ ਬੇਜਾਤੇ ਨੇ ਵੀ ਉਹਨਾਂ ਨੂੰ ਕਿਸੇ ਨੂੰ ਸ਼ਰਮ ਨਹੀਂ ਆਈ ਵੀ ਇਹ ਗਾਣਾ ਅਸੀਂ ਪਬਲਿਕ 'ਚ ਦੇਣ ਲੱਗੇ ਹਾਂ। ਇਹਨਾਂ ਨੇ ਪੱਚੀ ਪਿੰਡ ਗਾਣਾ ਵੀ ਤੇ ਬਣਾਇਆ ਸੀ, ਸੁਣਿਆ?
ਹੂੰ ਹਾਂਜੀ।
ਕੰਨਾਂ 'ਚ ਖੂਨ ਆਉਂਦਾ, ਇਹ ਮੁੱਕਰ ਗਏ ਸੀ ਮੁੜ ਕੇ।
ਹੂੰ
ਮੇਰੀ ਕੰਪਲੇਂਟ ਅੱਜ ਵੀ ਚੰਡੀਗੜ੍ਹ ਪੁਲਿਸ ਕੋਲ ਚੱਲ ਰਹੀ ਹੈ। ਮੈਂ Jasmine Sandlas ਦੇ ਖਿਲਾਫ ਪਾਈ ਸੀ,
ਹੂੰ
ਉਹਨੇ ਗੰਦਾ ਜਿਹਾ ਗਾਣਾ ਗਾਇਆ ਸੀ, ਪਾੜੂ ਗੱਡੀ ਪਾੜੂ ਸਵੈਗ ਨਾਲੇ ਗੱਡੀ ਹੈ ਕਾਲੀ।
ਹੂੰ ਹੂੰ
ਦੱਸੋ, ਇੱਕ ਕੁੜੀ ਹੋ ਕੇ
ਜੇ ਉਹਨਾਂ ਨੇ ਮਾਫੀ ਮੰਗ ਲਈ ਆ ਕਿ ਗਿਆਰਾਂ ਤਰੀਕ ਨੂੰ ਕਹਿਣਗੇ ਕਿ ਸੌਰੀ, ਸਾਨੂੰ ਮਾਫ ਕਰ ਦਿਓ।
ਮੈਂ ਵੀ ਫਿਰ ਦਸ ਕੁ ਗਾਲਾਂ ਕੱਢ ਕੇ ਇਹਨਾਂ ਨੂੰ ਮੈਂ ਵੀ ਮਾਫੀ ਮੰਗ ਲੂੰਗਾ। ਕਲਾਕਾਰ ਦੀ ਫੇਮਸ ਕਰੋ, ਕਲੰਕਾਰ ਸ਼ਬਦ ਕਰੈਕਟ ਕਰੋ।
ਓਕੇ, ਕਲੰਕਾਰ।
ਕੀ ਕਿਹਾ ਮੈਂ? ਕਲੰਕਾਰ, ਇਹ ਕਲੰਕ ਹੈ ਸਮਾਜ ਤੇ। ਇਹ ਵੀ ਅੱਜ ਕੱਲ੍ਹ ਜਿਹੜੇ ਬਣੇ ਨੇ ਉਹ ਟੈਂਪੂ ਜਿਹਨੂੰ ਪੰਜਾਬੀ 'ਚ ਕਹਿੰਦੇ ਹੋ, ਉਹ ਵੀ ਜਗ੍ਹਾ ਜਗ੍ਹਾ ਚੀਫ ਗੈਸਟ ਬਣ ਰਹੇ ਨੇ, ਸੱਦਣ ਵਾਲੇ ਵੀ ਉਹੋ ਜਿਹੇ ਨੇ।
ਹੂੰ
ਜਿਹੜਾ ਨਵਾਬ ਜੋ ਵੀ ਹੈਗਾ, ਮਤਲਬ ਉਹਨੂੰ ਵੀ ਲਾਹਨਤ ਪਾਉਂਦਾ ਮੈਂ। ਆਹ ਜਿਹੜਾ ਔਜਲਾ, ਹਨੀ ਸਿੰਘ, ਜਿੰਨੇ ਵੀ ਗੰਦੇ ਲੋਕ ਨੇ, ਕਲੰਕਾਰ ਨੇ, ਮੈਂ ਉਹਨਾਂ ਨੂੰ ਕਹਿੰਦਾ ਸ਼ੇਮ ਸ਼ੇਮ, ਸ਼ਰੇਆਮ ਕਹਿੰਦਾ।
ਹੂੰ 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 ਹੂੰ
ਮੈਂ ਇਸ ਤੋਂ ਵੱਡੀ ਗੱਲ ਨਹੀਂ ਕਰ ਸਕਦਾ ਇਹਨਾਂ
ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਗਾਣੇ ਨੂੰ ਲੈ ਕੇ ਵਿਵਾਦ ਹੋ ਰਿਹਾ। ਉਹ ਗਾਣਾ ਕੀ ਹੈ? Karan Aujla ਅਤੇ ਯੋਯੋ ਹਨੀ ਸਿੰਘ। ਅਸਲ ਦੇ ਵਿੱਚ ਇਹ ਹਮੇਸ਼ਾ ਹੀ ਵਿਵਾਦਾਂ ਦੇ ਵਿੱਚ ਰਹਿੰਦੇ ਨੇ। Karan Aujla ਕਿਉਂ ਵਿਵਾਦਾਂ ਦੇ ਵਿੱਚ ਆਏ? ਕਿਉਂਕਿ ਚੰਗੇ ਸਿੰਗਰ ਨੇ, ਚੰਗਾ ਗਾਉਂਦੇ ਨੇ, ਪਰ ਕਈ ਵਾਰ ਅਜਿਹਾ ਲਿਖ ਦਿੰਦੇ ਨੇ, ਕਈ ਅਜਿਹਾ ਗਾ ਦਿੰਦੇ ਨੇ ਤੇ ਵਿਵਾਦਾਂ ਦੇ ਵਿੱਚ ਆ ਜਾਂਦੇ ਨੇ। ਮਾਵਾਂ ਨੂੰ ਲੈ ਕੇ ਜਿਹੜੀ ਗਾਣਿਆਂ ਦੇ ਵਿੱਚ ਸ਼ਬਦਾਵਲੀ ਦੋਨੇ ਕਲਾਕਾਰਾਂ ਵੱਲੋਂ ਵਰਤੀ ਗਈ ਹੈ, ਉਹਦੇ ਉੱਤੇ ਸਵਾਲ ਨੇ। ਕਲਾਕਾਰਾਂ ਨੂੰ ਕਿਹਾ ਜਾ ਰਿਹਾ ਕਿ ਇਹਨੂੰ ਸੁਧਾਰਿਆ ਜਾਵੇ। ਹਾਲਾਂਕਿ ਉਹਦੇ ਵਿੱਚ ਰਾਜ ਮਹਿਲਾ ਕਮਿਸ਼ਨ ਵੀ ਸਵਾਲ ਚੁੱਕ ਰਹੇ ਨੇ। ਲੀਗਲ ਵਕੀਲ ਕੀ ਇਸ ਬਾਰੇ ਸੋਚਦੇ ਨੇ? Advocate ਸੁਨੀਲ ਮੱਲਨ ਸਾਡੇ ਨਾਲ ਨੇ, ਕਿਉਂਕਿ ਹਮੇਸ਼ਾ ਇਹ ਉਹ ਸਿੰਗਰਾਂ ਨੂੰ ਟਾਰਗੇਟ ਕਰਦੇ ਨੇ, ਹਮੇਸ਼ਾ ਉਹਨਾਂ ਨੂੰ ਸਬਕ ਸਿਖਾਉਂਦੇ ਨੇ ਜਿਹੜੇ ਹਮੇਸ਼ਾ ਹਥਿਆਰਾਂ ਨੂੰ ਪ੍ਰਮੋਟ ਕਰਦੇ ਨੇ, ਲੱਚਰਤਾ ਨੂੰ ਪ੍ਰਮੋਟ ਕਰਦੇ ਨੇ, ਕੁਝ ਦੇਖਦੇ ਨਹੀਂ। ਗੱਲਬਾਤ ਕਰਾਂਗੇ। Advocate ਸਾਹਿਬ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਦੂਜਾ ਕਿ ਜਿਸ ਤਰੀਕੇ ਦੇ ਨਾਲ ਯੋਯੋ ਹਨੀ ਸਿੰਘ ਵੀ ਕਾਫੀ ਚਰਚਾ ਦੇ ਵਿੱਚ ਰਹਿੰਦੇ ਨੇ, ਵਿਵਾਦਾਂ ਦੇ ਵਿੱਚ ਰਹਿੰਦੇ ਨੇ, ਦੂਜੇ ਪਾਸੇ Karan Aujla ਵਿਵਾਦਾਂ ਦੇ ਵਿੱਚ ਰਹਿਣ ਲੱਗ ਗਏ।
ਜੀ।
ਤੁਹਾਨੂੰ ਕੀ ਲੱਗਦਾ ਕਿ ਜੇ ਮਾਵਾਂ ਦੇ ਉੱਤੇ ਅਜਿਹਾ ਗੀਤ ਗਾ ਦੇਣਾ ਤੇ ਸਮਾਜ ਨੂੰ ਸੇਧ ਕੀ ਹੈ? ਕਿੱਥੋਂ ਸੋਚਿਆ ਤੇ ਕਿੱਥੋਂ ਗਾਇਆ ਗਿਆ ਇਹ ਗੀਤ?
ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਆਪਣਾ ਸਰਟੀਫਿਕੇਟ ਦਿੱਤਾ ਆਪਣੇ ਕਰੈਕਟਰ ਦਾ।
ਹੂੰ
ਵੀ ਉਹ ਕੌਣ ਨੇ,
ਹੂੰ
ਕਿਹੜੇ ਗੰਦੇ, ਮੈਂ ਹੁਣ ਵੰਸ਼ ਵੀ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਉਹ ਮਾਂ-ਬਾਪ ਨੂੰ ਗਾਲੀ ਗਾਲ ਜਾਂਦੀ ਹੈ।
ਹੂੰ ਹੂੰ
ਇਹ ਕਿਹੜੇ ਗੰਦੇ ਸਮਾਜ 'ਚ ਰਹਿ ਰਹੇ ਨੇ ਤੇ ਸਮਾਜ ਨੂੰ ਗੰਦਾ ਕਰ ਰਹੇ ਨੇ।
ਹੂੰ ਹੂੰ
ਚਾਹੇ ਉਹ ਗੀਤ ਲਿਖਣ ਵਾਲਾ, ਚਾਹੇ ਉਹ ਲਿਰਿਕਸ ਬਣਾਉਣ ਵਾਲਾ, ਮਿਊਜ਼ਿਕ ਦੇਣ ਵਾਲਾ, ਪੋਸਟਰ ਬਣਾਉਣ ਵਾਲਾ, ਮਤਲਬ ਸਾਰੇ ਹੀ ਬੇਜਾਤੇ ਨੇ
ਹੂੰ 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 ਹੂੰ
ਵੀ ਉਹਨਾਂ ਨੂੰ ਕਿਸੇ ਨੂੰ ਸ਼ਰਮ ਨਹੀਂ ਆਈ ਵੀ ਇਹ ਗਾਣਾ ਅਸੀਂ ਪਬਲਿਕ 'ਚ ਦੇਣ ਲੱਗੇ ਹਾਂ।
ਹੂੰ
ਕਹਿੰਦਾ ਕੀ ਪਿਆ? ਹੁਣ ਮੈਂ ਸ਼ਬਦ ਬੋਲਣ ਲੱਗਾ, ਬੀਪ ਲਾ ਲਿਓ।
ਹੂੰ ਹੂੰ
ਮੈਂ ਮੈਂ ਸ਼ਰੇਆਮ ਕਹਿ ਰਿਹਾ, ਮੇਰੀ ਲਿਪ ਸਮਝ ਜਾਏਗੀ ਜਨਤਾ ਵੀ ਆਪਣੇ ਆਪ ਨੂੰ ਕਹਿ ਰਿਹਾ ਤੇ ਪੋਸਟਰ ਲਾ ਕੇ ਆਪਣੇ ਪਿੰਡ 'ਚ ਲਾਤੇ ਪੋਸਟਰ, ਕੰਧਾਂ ਕਾਲੀਆਂ ਕਰਤੀਆਂ ਦੱਸਣ ਵਾਸਤੇ।
ਹੂੰ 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 ਹੂੰ
ਡਰ ਲੱਗਦਾ ਉਸ ਮਾਂ ਪ੍ਰਤੀ ਦੁਨੀਆ ਦੀ ਕੀ ਸੋਚ ਬਦਲੀ ਹੋਏਗੀ,
ਹੂੰ
ਕੀ ਪਤਾ ਸੱਚਾਈ ਹੋਵੇ, ਫਿਰ ਅਸੀਂ ਤਾਂ ਇਹੋ ਹੀ ਕਵਾਂਗੇ।
ਹੂੰ ਤੁਹਾਨੂੰ ਕੀ ਲੱਗਦਾ ਕਿ ਵੀ ਜਿਹੜੇ ਅਜਿਹੇ ਰਾਈਟਰ ਨੇ ਅਜਿਹਾ ਗੀਤ ਕਿਉਂ ਲਿਖਿਆ ਜਾਂਦਾ ਹੈ? ਉਤੋਂ ਕਲਾਕਾਰ ਇਹਨੂੰ ਗਾਉਂਦੇ ਕਿਉਂ ਨੇ? ਉਤੋਂ ਪ੍ਰਮੋਟਰ ਪੈਸਾ ਕਿਉਂ ਲਾਉਂਦੇ ਨੇ ਉਹਦੇ ਉੱਤੇ?
ਜਦੋਂ ਦਿਮਾਗ 'ਚ ਗੰਦ ਹੈ, ਪੈਸਾ ਗੰਦੀ ਕਮਾਈ ਦਾ ਖਾਣਾ ਹੈ।
ਹੂੰ ਹੂੰ
ਬਾਬਾ ਨਾਨਕ ਜੀ ਵੀ ਕਹਿ ਗਏ ਸੀ ਵੀ ਆਪਣੇ ਦਸਾਂ ਨੌਆਂ ਦੀ ਕਿਰਤ ਕਰੋ।
ਹੂੰ
ਇਹ ਕਹਿੰਦੇ ਸਾਨੂੰ ਸੁਣਦੇ ਹੀ ਇਹੋ ਜਿਹੇ ਨੇ। ਮੈਨੂੰ ਨਹੀਂ ਪਤਾ ਵੀ ਇਹਨਾਂ ਦੇ ਕਿਹੜੇ ਸੁਣਨ ਵਾਲੇ ਨੇ ਇਹੋ ਜਿਹੇ ਜਿਹੜੇ ਇਹਨਾਂ ਦੀ ਪ੍ਰਸ਼ੰਸਾ ਕਰ ਰਹੇ ਨੇ।
ਹੂੰ
ਦੱਸੋ, ਇਹ ਤੇ ਉਹ ਵੀ ਜਿਹੜੇ ਵਿਚਾਰੇ ਘੱਟ ਪੜ੍ਹੇ ਲਿਖੇ ਕਹਿ ਲਾਂ, ਜਾਂ ਜਿਹੜੇ ਵਿਚਾਰੇ ਜਿਨ੍ਹਾਂ ਨੂੰ ਓਪਰਚੁਨਿਟੀਆਂ ਨਹੀਂ ਮਿਲੀਆਂ ਉਹ ਵੀ ਇਸ ਗੱਲ ਨੂੰ, ਤੇ ਛੋਟੇ ਛੋਟੇ ਪੰਜ ਪੰਜ ਸਾਲ ਦੇ ਬੱਚੇ ਗਾਉਂਦੇ ਪਏ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਦਾ ਮਤਲਬ ਕੀ ਹੈ।
ਹੂੰ ਜੀ, ਹੂੰ ਹੂੰ ਉਹ ਤਾਂ ਕਹਿੰਦੇ ਕਿ ਸਲੈਂਗ ਹੈ ਇਹ ਤਾਂ, ਇਹ ਤਾਂ ਕਹਿੰਦੇ ਬਾਹਰਲੇ ਮੁਲਕਾਂ ਦੇ ਵਿੱਚ ਆਮ ਤੌਰ ਦੇ ਉੱਤੇ ਹੁੰਦਾ
ਉਹਨਾਂ ਕੋ ਬਾਹਰਲੇ ਮੁਲਕਾਂ ਜਾ ਕੇ ਗੰਦ ਪਾ ਨਾ, ਝੂਠ ਕਹਿੰਦੇ ਨੇ। ਮੈਂ ਦੋ ਮਹੀਨੇ ਲਾ ਕੇ ਆਇਆ, ਮੈਂ ਨਹੀਂ ਕਿਸੇ ਦੇ ਮੂੰਹ 'ਚ ਸੁਣਿਆ ਮਤਲਬ ਹੀ ਨਹੀਂ, ਕੋਈ ਸਲੈਂਗ ਨਹੀਂ, ਕੋਈ ਗਾਲ ਨਹੀਂ, ਉੱਥੇ ਵੀ ਚਪੇੜਾਂ ਪੈਂਦੀਆਂ ਨੇ।
ਕੋਈ ਸ਼ਬਦ ਸਲੈਂਗ ਸਲੂੰਗ ਇਹੋ ਜਿਹਾ ਕੁਝ ਨਹੀਂ। ਹੂੰ
ਭਾਈ ਸਾਹਿਬ, ਮੈਂ ਆਪਣੇ ਆਪ ਨੂੰ ਕਹਾਂ ਚਾਹੇ ਮੈਂ ਤੁਹਾਨੂੰ ਕਹਾਂ, ਕਿਆ ਇਹ ਮਰਿਆਦਾ ਪੂਰਵਕ ਸ਼ਬਦ ਹੈ? ਫਿਰ ਆਮ sorry sorry to quote, ਲੋਕਾਂ ਨੂੰ ਤਕਲੀਫ ਹੋ ਸਕਦੀ ਹੈ।
ਇੱਕ ਗੋਰਾ rap. ਹੂੰ ਹੂੰ ਹੂੰ
ਜੇ ਇਹ ਸ਼ਬਦ ਇੰਨੇ ਵਧੀਆ ਸੀ, ਸਾਡੇ ਕਿਸੇ ਵੀ ਧਰਮ ਗ੍ਰੰਥ 'ਚ ਇਹਨਾਂ ਦਾ ਜ਼ਿਕਰ ਹੁੰਦਾ,
ਹੂੰ
ਕਿਸੇ ਚੰਗੀ ਕਿਤਾਬ 'ਚ।
ਹੂੰ
ਅਸੀਂ ਮੈਂ ਪੀ ਐਚ ਡੀ ਕਰ ਲਈ, ਮੈਂ triple graduate, triple post graduate ਹੋ ਗਿਆ, ਮੈਨੂੰ ਕਿਸੇ ਕਿਤਾਬ 'ਚ, ਮੈਨੂੰ ਬਾਇਓਲੋਜੀ ਦੀ ਕਿਤਾਬ 'ਚ ਇਹ ਵਾਲਾ ਸ਼ਬਦ ਨਹੀਂ ਲੱਭਾ।
ਹੂੰ ਹੂੰ ਹੂੰ
ਦੱਸੋ, ਉੱਥੇ ਬੰਦੇ ਦੇ ਪੁਰਜਿਆਂ ਦਾ ਵੀ ਨਾਮ ਹੈ ਤੇ ਲੇਡੀ ਦੇ ਪੁਰਜਿਆਂ ਦੇ ਵੀ ਨਾਮ ਨੇ।
ਹੂੰ
ਜੋ ਵੀ ਸਾਡੇ ਅੰਗ ਨੇ, ਸਾਡੇ ਪ੍ਰਾਈਵੇਟ ਪਾਰਟ ਨੇ, ਉਹਨਾਂ ਦਾ ਇੱਕ ਸਾਇੰਟੀਫਿਕ ਨਾਮ ਹੈ, ਇੱਕ ਸੋਸ਼ਲ ਨਾਮ ਹੈ, ਬਾਕੀ ਨਾਂ ਤਾਂ ਅਸੀਂ ਬਣਾਏ ਨੇ।
ਹੂੰ ਹੂੰ
ਤੇ ਗਾਲਾਂ ਉਸ ਤੋਂ ਵੱਧ ਕੌਣ ਕਹੇਗਾ ਯਾਰ ਆਪਣੇ ਆਪ ਨੂੰ? ਇਹਦਾ ਮਤਲਬ ਕਿਸ ਕਿਸ ਸੁਸਾਇਟੀ 'ਚ ਪਲ ਰਹੇ ਨੇ ਲੋਕ?
ਪਰ ਪਿੰਡ ਵਾਲੇ ਤਾਂ ਪੂਰੇ ਨੱਚ ਰਹੇ ਸੀਗੇ, ਬੱਚੇ ਨੱਚ ਰਹੇ ਸੀਗੇ, ਬੁੜੀਆਂ ਨੱਚ ਰਹੀਆਂ ਸੀਗੀਆਂ। ਐਮ ਐਫ ਗੱਭਰੂ ਨਾਮ ਜਦੋਂ ਗਾਣੇ ਦਾ ਵੱਜਦਾ ਸੀਗਾ, ਉਹ ਮਿਊਜ਼ਿਕ ਕਹਿੰਦੇ ਐਵੇਂ ਦਾ ਤਿਆਰ ਕੀਤਾ ਹੋਇਆ, ਆਪਣੇ ਆਪ ਹੀ ਕਹਿੰਦੇ ਕਦਮ ਚੁੱਕੇ ਜਾ ਰਹੇ ਸੀਗੇ, ਕਹਿੰਦੇ ਸਾਰਾ ਪਿੰਡ ਨੱਚ ਰਿਹਾ ਸੀ ਉਹ ਗਾਣੇ ਦੇ ਉੱਤੇ ਤਾਂ ਜਦੋਂ ਸ਼ੂਟ ਹੋ ਰਿਹਾ ਸੀਗਾ ਉਸ ਵੇਲੇ।
ਫਿਰ ਪਿੰਡ ਹੀ ਫਿਰ ਉਹਨਾਂ ਦਾ ਡੈਸ਼, ਵੱਡੀ ਸਾਰੀ ਬੀਬ, ਹੈਨਾ।
ਹੂੰ ਹੂੰ
ਹੁਣ ਉਹ ਤੁਸੀਂ ਆਪੇ ਸਮਝ ਲਾ ਲਓ ਜਿਹੜਾ ਕੱਕੇ ਤੋਂ ਸ਼ੁਰੂ ਹੁੰਦਾ ਅੱਖਰ।
ਹੂੰ ਹੂੰ
ਮੈਂ ਤਾਂ ਇਹੋ ਹੀ ਕਹਿਣਾ ਚਾਹੁੰਦਾ। ਫਿਰ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਮਰਿਆਦਾ ਕੀ ਚੀਜ਼ ਹੈ, ਮੈਂ ਸੁਸਾਇਟੀ ਨੂੰ ਕੀ ਦੇਣ ਚੱਲਿਆ, ਉਹ ਪੰਜ ਸਾਲ ਦੇ ਬੱਚੇ ਤੇ ਮੈਂ ਉਹਨਾਂ ਦੇ ਨਾਲ ਸਹਿਮਤ ਹਾਂ ਵਿਚਾਰਿਆਂ ਨਾਲ।
ਹੂੰ ਹੂੰ ਹੂੰ
ਉਹਨਾਂ ਬੱਚਿਆਂ ਨੂੰ ਨਹੀਂ ਪਤਾ ਵੀ ਇਹ ਕੀ ਮਤਲਬ ਹੈ ਇਹਦਾ।
ਇਹ ਵੀ ਕੇਸ ਬਣ ਸਕਦਾ, ਬੱਚੇ ਵਿੱਚ ਦਿਖਾਏ ਗਏ ਨੇ ਵੀਡੀਓ ਦੇ।
ਡੈਫੀਨੇਟਲੀ ਸਾਹਿਬ, ਠੋਕ ਕੇ ਜਾਣਗੇ।
ਹੂੰ ਕਿਵੇਂ?
ਧਾਰਾ ਲੱਗਣੀ ਹੈ ਇਹਦਾ ਤੇ।
ਕਿਹੜੀਆਂ ਕਿਹੜੀਆਂ ਧਾਰਾਵਾਂ ਲੱਗਣੀਆਂ ਨੇ?
ਲੋ ਮੈਂ ਤੁਹਾਨੂੰ ਹੁਣੇ ਦੱਸਦਾ, ਮੈਂ ਕੱਢ ਕੇ ਰੱਖਿਆ।
ਹੂੰ ਹੂੰ
ਸੈਕਸ਼ਨ ਦੋ ਸੌ ਚੁਰਾਨਵੇਂ, obscene act in words in public if the, ਇਹ ਦੋ ਸੌ ਚੁਰਾਨਵੇਂ ਆਈਪੀਸੀ ਦੀ ਗੱਲ ਕਰ ਰਿਹਾ, ਲੈਂਗੁਏਜ ਜਿਹੜੀ ਹੈ ਉਹ ਕੰਸੀਡਰਡ ਓਬਸੀਨ ਆ, ਜਿਹੜੀ ਅਬਿਊਸਿਵ ਲੈਂਗੁਏਜ ਹੈ ਉਹਦੇ ਤੇ।
ਹੂੰ ਐਬਿਊਜ਼ ਜਿਹੜੀ ਹੈ ਲੈਂਗੁਏਜ ਵਰਤੀ ਗਈ ਹੈ।
ਫਿਰ ਪੰਜ ਸੌ ਚਾਰ, ਪ੍ਰੋਵੋਕਿੰਗ ਬ੍ਰੀਚ ਆਫ ਪੀਸ।
ਹੂੰ ਹੂੰ
ਹਰ ਲੜਕੀ ਦੀ ਮਰਿਆਦਾ ਨੂੰ ਤੁਸੀਂ ਭੰਗ ਕਰਤਾ, ਹਰ ਲੜਕੀ ਦੀ ਤੇ ਬੰਦੇ ਦੀ ਵੀ ਨਾਲ ਹੋਈ ਨਾ।
ਹੂੰ ਹੂੰ
ਮੇਰੀ ਮਾਂ ਵਾਸਤੇ ਵੀ ਤੇ ਉਹ ਗਾਲ ਹੀ ਹੈ, ਤੁਹਾਡੀ ਮਾਂ ਲਈ ਵੀ ਉਹ ਗਾਲ ਹੈ, ਇਸ ਵਿਚਾਰੇ ਕੈਮਰਾਮੈਨ ਦੀ ਮਾਂ ਵਾਸਤੇ ਵੀ ਉਹ ਗਾਲ ਹੀ ਹੈ।
ਹੂੰ ਹੂੰ ਹੂੰ
ਤੇ ਇਹਦਾ ਮਤਲਬ ਜੇ ਮੈਂ ਉਹ ਗਾਣਾ ਗਾਨਾ ਤੇ ਮੈਂ ਆਪਣੀ ਮਾਂ ਨੂੰ ਗਾਲਾਂ ਕੱਢਣ ਦਿਆਂ, ਤੇ ਮੈਂ ਆਪਣਾ ਕਰੈਕਟਰ ਦੱਸ ਰਿਹਾ, ਸਰਟੀਫਿਕੇਟ ਦੱਸ ਰਿਹਾ ਕਿ ਮੈਂ ਕੌਣ ਆ।
ਹੂੰ ਹੂੰ
ਠੀਕ, ਪੰਜ ਸੌ ਛੇ, ਪੰਜ ਸੌ ਨੌ, ਚਾਰ ਸੌ ਨੜਿਨਵੇਂ, ਪੰਜ ਸੌ, ਦੋ ਸੌ ਪਚਾਨਵੇਂ ਇਹ ਵੀ ਲੱਗੇਗੀ ਇਹਦੇ 'ਚ।
ਹੂੰ ਹੂੰ ਧਾਰਮਿਕ ਭਾਵਨਾਵਾਂ ਉਹ ਕਿਵੇਂ?
ਇੱਕ ਧਾਰਮਿਕ ਭਾਵਨਾਵਾਂ, ਮਾਂ ਨੂੰ ਪੂਜਾ ਨਹੀਂ ਨਾ ਕਰਦੇ ਆਪਾਂ, ਤੇ ਪੈਰੀ ਹੱਥ ਕਿਉਂ ਲਾਉਂਦੇ ਹੋ ਮਾਂ ਨੂੰ?
ਹੂੰ ਹੂੰ ਬਿਲਕੁਲ।
ਘਰੋਂ ਤੁਰਨ ਲੱਗਿਆ ਤੁਸੀਂ ਵੀ ਲਾ ਕੇ ਆਉਂਦੇ ਹੋ, ਪਿੰਡ ਜਾਂਦੇ ਹੋ ਜਦੋਂ ਡੈਡੀ ਦੇ ਲਾ ਕੇ ਆਉਂਦੇ ਹੋ।
ਹੂੰ ਹੂੰ
ਅਸੀਂ ਈਵਨ ਵੱਡੀਆਂ ਭੈਣਾਂ ਹੋਣ ਤੇ ਉਹਨਾਂ ਦੇ ਵੀ ਪੈਰੀ ਹੱਥ ਲਾਉਂਦੇ ਆ, ਉਹਨਾਂ ਨੂੰ ਮਾਂ ਦਾ ਦਰਜਾ ਦਿੰਦੇ ਆ।
ਗੱਲ ਕਰ। ਹੂੰ ਹੂੰ
ਸਮਾਜਿਕ ਤੌਰ ਤੇ ਇੱਕੋ ਹੀ ਪਤਨੀ ਹੈ।
ਹੂੰ
ਮੈਂ ਕਿਹਾ ਦੋ ਚਾਰ ਸਹੇਲੀਆਂ ਵੀ ਰੱਖੀਆਂ ਹੋਣ, ਪਰ ਅਸੀਂ ਹਰ ਘਰ 'ਚ ਗੰਦ ਤੇ ਨਹੀਂ ਪਾ ਕੇ ਆਉਂਦੇ।
ਹੂੰ ਹੂੰ
ਅਸੀਂ ਆਪਣੇ ਭਰਾ ਦੋਸਤ ਘਰ ਜਾਂਦੇ ਹਾਂ ਤੇ ਉਹਦੀ ਭੈਣ ਸਾਡੀ ਭੈਣ ਹੁੰਦੀ ਹੈ।
ਹੂੰ
ਇਹ ਮਰਿਆਦਾ ਅੱਜ ਵੀ ਚੰਗੇ ਪਰਿਵਾਰਾਂ 'ਚ ਹੈਗੀ ਹੈ ਤੇ ਕੰਜਰਾਂ 'ਚ ਉਹ ਵੀ ਨਹੀਂ ਹੈਗੀ।
ਹੂੰ ਹੂੰ
ਸੱਤ ਘਰ ਡੈਣ ਛੱਡਦੀ, ਪੰਜਾਬੀ 'ਚ ਬਜ਼ੁਰਗ ਕਹਿੰਦੇ ਸੀ ਤੇ ਇਹਨੇ ਤੇ ਆਪਣਾ ਘਰ ਨਹੀਂ ਛੱਡਿਆ।
ਹੂੰ
ਲਾਹਨਤ ਮਾਰਦਾ ਇਹੋ ਜਿਹੇ ਬੰਦਿਆਂ ਤੇ ਮੈਂ, ਘਟੀਆ ਲੋਕਾਂ ਤੇ।
ਹੂੰ ਕਿ ਕੋਈ ਟਾਈਮ ਸੀਗਾ ਕਿਹਾ ਜਾਂਦਾ ਸੀ ਕਿ ਮਾਂ ਤਾਂ ਰੱਬ ਦਾ ਰੂਪ ਹੈ।
ਠੀਕ ਹੈ ਜੀ।
ਹੁਣ ਵੀ ਕਈ ਕਹਿੰਦੇ ਨੇ ਜਿਨ੍ਹਾਂ ਨੂੰ ਪਤਾ ਹੈ ਕਿ ਮਾਂ ਕੀ ਹੈ, ਪਰ ਇਹਨਾਂ
ਦੇਖੋ, ਮਾਂ ਬਾਪ ਦੋਵੇਂ ਹੀ ਇਹ ਰੱਬ ਦਾ ਹੀ ਰੂਪ ਹੈ।
ਹੂੰ
ਤੁਹਾਡਾ ਮੈਂ ਸਕਾ ਭਰਾ ਹੋਊਂਗਾ, ਤੁਹਾਡੀ ਤਰੱਕੀ ਤੋਂ ਮੈਂ ਸੜਾਂਗਾ।
ਮਾਣਕ ਸਾਹਿਬ ਗਾਉਂਦੇ ਸੀਗੇ ਮਾਂ ਦੀ ਪੂਜਾ ਰੱਬ ਦੀ ਪੂਜਾ।
ਰੱਬ ਦੀ ਪੂਜਾ। ਮੈਂ ਕਿਹਾ ਮੈਂ ਤੁਹਾਡਾ ਸਕਾ ਭਰਾ ਹੋਊਂਗਾ, ਮੰਨ ਲਓ ਹਾਂ ਹੈਗਾ, ਤੇ ਮੈਂ ਤੁਹਾਡੀ ਤਰੱਕੀ ਤੋਂ ਸੜ ਸਕਦਾ, ਪਰ ਮਾਂ ਪਿਓ ਖੁਸ਼ ਹੁੰਦੇ ਨੇ ਕਿ ਸਾਡਾ ਮੁੰਡਾ ਮੇਰੇ ਤੋਂ ਗਾਂਹ ਗਿਆ, ਮੇਰੀ ਧੀ ਮੇਰੇ ਤੋਂ ਗਾਂਹ ਗਈ ਹੈ, ਤਰੱਕੀ ਕੀਤੀ ਹੈ, ਤੇ ਇਹ ਮਾਂ ਨੂੰ ਗਾਲ ਕੱਢਣ ਦੇ ਨੇ।
ਹੂੰ ਹੂੰ ਖੁਸ਼ ਹੁੰਦਾ ਕਿ ਮੇਰੇ ਪੁੱਤ ਨੇ ਤਰੱਕੀ ਕੀਤੀ ਹੈ। ਹੂੰ ਹੂੰ ਸੌਰੀ, ਮੈਂ ਪਹਿਲਾਂ Karan Aujla ਤੋਂ ਪਹਿਲਾਂ ਹੀ ਮਾਫੀ ਮੰਗ ਲੈਣਾ, ਪਰ ਜਿਸ ਤਰੀਕੇ ਦੇ ਨਾਲ ਕਿਉਂਕਿ ਉਹਨਾਂ ਨੇ ਆਪਣੇ ਮਾਂ-ਪਿਓ ਦੀ ਤਸਵੀਰ ਦਿਖਾਈ ਵਿੱਚ ਉਹਨਾਂ, ਮੈਂ ਮਾਫੀ ਇਸ ਕਰਕੇ ਮੈਂ ਮਾਫੀ ਇਸ ਕਰਕੇ ਮੰਗਣਾ ਚਾਹੁੰਦਾ।
ਕਦ ਲਈ ਮਾਫੀ ਮੰਗਣੀ? ਨਹੀਂ ਨਹੀਂ ਨਹੀਂ, ਪਹਿਲਾਂ ਪਹਿਲਾਂ ਨਾ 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 ਨਹੀਂ ਨਹੀਂ ਨਹੀਂ, ਮਾਫੀ ਕਿਉਂ ਮੰਗਣੀ? ਪਹਿਲਾਂ ਇਹ ਜਵਾਬ ਦਿਓ, ਮਾਫੀ ਕਿਉਂ ਮੰਗਣੀ? ਉਹ ਗੰਦਾ ਬੰਦਾ ਨਾ, ਉਹ ਗੰਦਾ ਆਦਮੀ, ਤੁਸੀਂ ਗੰਦੇ ਆਦਮੀ ਨੂੰ ਪ੍ਰਮੋਟ ਕਰ ਰਹੇ ਹੋ।
ਹੂੰ ਨਹੀਂ, ਮੈਂ ਪ੍ਰਮੋਟ ਨਹੀਂ ਕਰ ਰਿਹਾ, ਮੈਂ ਮਾਫੀ ਇਸ ਕਰਕੇ ਮੰਗਣਾ ਚਾਹੁੰਦਾ ਕਿਉਂਕਿ ਉਹਨਾਂ ਦੇ ਮਾਂ-ਪਿਓ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ।
ਨਾ ਨਾ ਨਾ, ਫਿਰ ਮਾਫੀ ਨਹੀਂ ਮੰਗਣੀ, ਸੌਰੀ। ਨਾ ਨਾ ਨਾ, ਮੈਂ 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 ਕਿਹਾ ਉਹਦੇ ਕੋਲ ਮਾਫੀ ਕਿਉਂ ਮੰਗਣੀ ਹੈ?
ਹੂੰ ਕਿਉਂਕਿ ਉਹਨਾਂ ਨੇ ਉਹਨਾਂ ਨੇ ਗੀਤ ਆਪਣੇ ਮਾਂ-ਪਿਓ ਨੂੰ ਡੈਡੀਕੇਟ ਕੀਤਾ।
ਇਸ ਗੰਦੇ ਇਨਸਾਨ ਕੋ ਮਾਫੀ ਕੀਤਾ ਨਾ, ਮਾਪਿਓ ਕੋ ਮਾਫੀ ਮੰਗੋ ਕਿ ਤੁਸੀਂ ਕੋਈ ਗੰਦਾ ਬੰਦਾ ਦੁਨੀਆ 'ਚ ਦੇ ਗਏ ਹੋ ਸਾਨੂੰ, ਉਹਨੂੰ ਗਾਲ ਕੱਢੋ, ਉਹਨੂੰ ਗੰਦਾ ਕਹੋ, ਮਾਪਿਓ ਤੋਂ ਮਾਫੀ ਮੰਗੋ।
ਹੂੰ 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 ਹੂੰ
ਇਸ ਕੋ ਮਾਫੀ ਕਿਉਂ ਮੰਗਦੇ ਜੇ ਤੁਸੀਂ?
ਜਿਨ੍ਹਾਂ ਨੂੰ ਆਪਣੀ
ਕੀ ਪਤਾ ਉਹ ਕਹਿਣ ਕਿ ਸਾਡੀਆਂ ਭਾਵਨਾਵਾਂ ਚੰਗੀਆਂ ਹੋਣ, ਅਸੀਂ ਤਾਂ ਆਪਣੇ ਮਾਂ ਪਿਓ ਨੂੰ ਪ੍ਰਮੋਟ ਕੀਤਾ, ਕਿਉਂਕਿ ਇੱਕ ਬੱਚਾ ਛੋਟਾ ਹੁੰਦਾ ਫਿਰ Karan Aujla ਆਉਂਦਾ।
ਕੀ ਵੱਡਾ ਹੋ ਕੇ ਬਣ ਜਾਂਦਾ ਹੈ, ਹੈਨਾ?
ਹੂੰ ਨਹੀਂ, ਅਸੀਂ ਨਹੀਂ ਪ੍ਰਮੋਟ ਕਰ ਰਹੇ, ਉਹ ਕਹਿਣਗੇ ਵੀ ਸਾਡੀਆਂ ਭਾਵਨਾਵਾਂ ਐਵੇਂ ਦੀਆਂ ਹੋਣ।
ਇਹ ਪ੍ਰਮੋਟ ਕਰ ਰਹੇ ਹੋ ਤੁਸੀਂ? ਹਾਂ, ਤੇ ਫਿਰ ਤੁਸੀਂ ਕਹਿ ਰਹੇ ਹੋ ਮਾਫੀ, ਕਿਹੜੀਆਂ ਭਾਵਨਾ ਦੱਸੋ?
ਹੂੰ ਵੀ ਮੇਰੇ ਮਾਂ ਪਿਓ ਪ੍ਰਤੀ।
ਹਾਂ, ਮੈਂ ਆਪ ਮੈਂ ਹੈ ਇਹ ਭਾਵਨਾ ਬੜੀ ਬੜੀ ਸੋਹਣੀ ਗੱਲ ਹੈ ਤੁਹਾਡੀ।
ਹੂੰ ਨਹੀਂ, ਮੇਰੀ ਨਹੀਂ, ਉਹ ਕਹਿਣਗੇ ਵੀ ਸਾਡੀ ਭਾਵਨਾਵਾਂ ਇਹ ਸੀ।
ਨਾ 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 ਨਾ, ਓਏ ਉਹ ਗੰਦੇ ਆਦਮੀ ਦੀ ਭਾਵਨਾ ਨੂੰ ਕੀ ਲੈਣਾ ਤੁਸੀਂ?
ਹੂੰ
ਉਹਦੀ ਭਾਵਨਾ ਤੇ ਸੁਣਦੀ ਪਈ ਸਾਰੀ ਦੁਨੀਆ ਕਿ ਭਾਵਨਾ ਕੀ ਹੈ ਮੇਰੀ।
ਹੂੰ ਹੂੰ
ਉਸ ਮਾਂ-ਬਾਪ ਕੋ ਮਾਫੀ ਮੰਗਣੀ ਬਣਦੀ ਹੈ ਕਿ ਮਾਂ ਇਹਨੂੰ ਮਾਫ ਕਰੀ, ਇਸ ਬੇਵਕੂਫ ਨੂੰ ਨਹੀਂ ਪਤਾ ਕਿ ਉਹ ਕੀ ਬੋਲ ਗਿਆ, ਤੇ ਜੇ ਉਹ ਸੱਚ ਹੈ ਤਾਂ ਫਿਰ ਇਹਨੂੰ ਹੀ ਪਤਾ ਹੋਊਗਾ।
ਹੂੰ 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 ਪਰ ਜਿਹੜਾ ਨਵਾਬ ਜਿਹਨੇ ਲਿਖਿਆ, ਰਾਈਟਰ ਹੈ, ਸਭ ਤੋਂ ਵੱਡੀ ਗਲਤੀ ਉਹਦੀ ਹੈ ਕਿ ਉਹਨੇ ਉਹਦੇ ਦਿਲ ਦੇ ਵਿੱਚ ਇਹ ਚੀਜ਼ ਆਈ।
ਇਹ ਕ੍ਰਿਮੀਨਲ ਕਨਸਪੀਰੇਸੀ ਹੈ, ਇਹ ਸਾਰਿਆਂ ਨੇ ਸੋਚੀ ਸਮਝੀ ਸਾਜ਼ਿਸ਼ ਤਹਿਤ ਇਹ ਕੰਮ ਕੀਤਾ।
ਹੂੰ
ਬਤੌਰ ਵਕੀਲ ਮੇਰੇ ਦੀ ਇਹ ਵਰਸ਼ਨ ਹੈ।
ਹੂੰ
ਇਹਨਾਂ ਨੇ ਸਮਾਜ 'ਚ ਖੁਰਾਫਾਤ ਪੈਦਾ ਕੀਤੀ ਹੈ, ਪਬਲਿਕ ਪੀਸ ਨੂੰ ਇਹਨਾਂ ਨੇ ਬਰੀਚ ਕੀਤਾ ਹੈ, ਸੋ ਇਹ ਸਜ਼ਾ ਦੇ ਹੱਕਦਾਰ ਨੇ।
ਹੂੰ ਹੂੰ
ਮੈਂ ਇੱਕ ਦੋ ਕੁ ਦਿਨ ਬਿਜ਼ੀ ਹਾਂ, ਮੈਂ ਕੇਸ ਫਾਈਲ ਕਰ ਦੇਣਾ।
ਹੂੰ ਹੂੰ ਓਕੇ, ਮਹਿਲਾ ਕਮਿਸ਼ਨ ਨੇ ਵੀ ਸੀ
ਮਹਿਲਾ ਕਮਿਸ਼ਨ ਨੇ ਤੇ ਸੱਦ ਲਿਆ, ਗਿਆਰਾਂ ਤਰੀਕ ਨੂੰ ਇਹਨਾਂ ਨੇ ਆਉਣਾ ਹੈ।
ਅੱਜ ਆਉਣਾ ਸੀਗਾ ਸ਼ਾਇਦ।
ਅੱਜ ਆਉਣਾ ਸੀ ਜਾਂ ਗਿਆਰਾਂ ਨੂੰ, ਪਤਾ ਨਹੀਂ ਰੱਖਿਆ ਟਾਈਮ, ਮੈਨੂੰ ਪੂਰਾ ਨਹੀਂ ਪਤਾ ਲੱਗਾ, ਬਟ ਡੈਫੀਨੇਟਲੀ ਕ੍ਰਿਮੀਨਲ ਕੇਸ ਦਰਜ ਕਰਾਉਂਗਾ।
ਹੂੰ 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 ਦੂਜੇ ਪਾਸੇ ਜੋਜੋ ਹਨੀ ਸਿੰਘ ਪਹਿਲਾਂ ਵੀ ਕਹਿੰਦਾ ਸੀਗਾ, ਕਹਿੰਦਾ ਕਿ ਵੀ ਮੈਂ ਤਾਂ ਇਹਨਾਂ ਦੇ ਬੱਚਿਆਂ ਦੇ ਰਗਾਂ ਰੰਗਾਂ 'ਚ ਡਰੱਗ ਪਾ ਦੇਵਾਂਗਾ। ਪਹਿਲਾਂ ਇਸ ਕਰਕੇ ਵਿਵਾਦ ਕਾਫੀ ਹੋਇਆ ਸੀਗਾ। ਹੋਰ ਵੀ ਕਈ ਅਜਿਹੇ ਗਾਣੇ ਡਬਲ ਮੀਨਿੰਗ।
ਉਹ ਉਹ ਨਾ ਵਿਚਾਰਾ ਦਿਮਾਗੀ ਤੌਰ ਤੇ ਠੀਕ ਨਹੀਂ ਹੈ, ਉਹਦੇ ਉਹਨੂੰ ਤਰਸ ਉਹਦੇ ਤੇ ਤਰਸ ਆਉਂਦਾ।
ਹੂੰ
ਉਹ ਵੱਖਰੀ ਦੁਨੀਆ 'ਚ ਜਾ ਚੁੱਕਾ ਹੈ।
ਹੂੰ
ਪਰਮਾਤਮਾ ਉਹਨੂੰ ਵੀ ਸ਼ਾਂਤੀ ਦੇਵੇ ਤੇ ਕੱਲ੍ਹ ਨੂੰ ਉਹਦੀ ਆਤਮਾ ਨੂੰ ਵੀ ਸ਼ਾਂਤੀ ਦੇਵੇ। ਫਿਊਚਰ ਹੀ ਕਹਿ ਦਿੰਦਾ ਮੈਂ।
ਹੂੰ
ਉਸ ਬੰਦੇ ਨੂੰ ਵੀ ਆਪਣਾ ਆਪ ਨਹੀਂ ਪਤਾ ਮੈਂ ਕਿੱਥੇ ਆ।
ਹੂੰ
ਉਹ ਤੇ ਆਪ ਕਹਿੰਦਾ ਮੈਂ ਮੈਂਟਲੀ ਡਿਸਟਰਬ ਹੋ ਚੁੱਕਾ ਸੀ,
ਹੂੰ
ਤੇ ਉਹ ਕਣ ਹਲੇ ਵੀ ਕਿਤੇ ਨਾ ਕਿਤੇ ਤੁਰਿਆ ਹੋਣਾ ਨਾ।
ਹੂੰ
ਸੋ ਇਹ ਸਾਰੇ ਹੀ ਇਹਨਾਂ ਨੇ ਪੱਚੀ ਪਿੰਡ ਗਾਣਾ ਵੀ ਤੇ ਬਣਾਇਆ ਸੀ, ਸੁਣਿਆ?
ਹੂੰ ਹੂੰ ਹਾਂਜੀ।
ਕੰਨਾਂ 'ਚੋਂ ਖੂਨ ਆਉਂਦਾ।
ਹੂੰ
ਇਹ ਮੁੱਕਰ ਗਏ ਸੀ ਮੁੜ ਕੇ।
ਹੂੰ
ਮੇਰੀ ਕੰਪਲੇਂਟ ਅੱਜ ਵੀ ਚੰਡੀਗੜ੍ਹ ਪੁਲਿਸ ਕੋਲ ਚੱਲ ਰਹੀ ਹੈ, ਪਤਾ ਤੁਹਾਨੂੰ?
ਹੂੰ ਹੂੰ
ਇਹ ਜਿਹੜਾ ਗੰਦ ਇਹ ਲੋਕ, ਮਤਲਬ ਇਹਨਾਂ ਲਈ ਸ਼ਬਦ ਨਹੀਂ ਬਚੇ ਮੇਰੇ ਕੋਲ।
ਪਰ ਲੋਕ ਵੀ ਤਾਂ ਉਹੀ ਗਾਣੇ ਸੁਣ ਰਹੇ ਨੇ, ਛੱਬੀ ਛੱਬੀ ਤੀਹ ਤੀਹ ਮਿਲੀਅਨ ਜਿਹੜੇ ਵਿਊ ਹੋਏ ਪਏ ਨੇ। ਸੱਤ ਦਿਨਾਂ ਦੇ ਵਿੱਚ ਕਰਨ ਔਜਲੇ ਦੇ ਗਾਣੇ ਨੂੰ ਘੱਟੋ ਘੱਟ ਛੱਤੀ ਮਿਲੀਅਨ ਵਿਊ ਹੋ ਗਏ।
ਪਹਿਲੀ ਗੱਲ ਤੇ ਜਦੋਂ ਉਹ ਗਾਣੇ ਦੀ ਆਬਜੈਕਸ਼ਨਾਂ ਆਈਆਂ, ਲੋਕਾਂ ਨੇ ਜਿਹਨੇ ਨਹੀਂ ਵੀ ਸੁਣਿਆ ਉਹਨੇ ਵੀ ਸੁਣ ਲਿਆ, ਠੀਕ।
ਹੂੰ ਹੂੰ
ਹੁਣ ਮੇਰੀ ਮਹਿਲਾ ਕਮਿਸ਼ਨ ਕੋ ਵੀ ਜਿਹੜੀ ਕੰਪਲੇਂਟ ਜਾਣੀ ਆ, ਉਹਦੇ ਵਿੱਚ ਮੈਂ ਚੈਨਲ ਇਹਦੇ ਬੰਦ ਕਰਾਉਣ ਦੀ ਜਾਂ ਕੋਰਟ 'ਚ ਗਈ ਵੀ ਇਹ ਚੈਨਲ ਬੰਦ ਕਰੋ।
ਹੂੰ ਦੋਨੇ, ਭਾਵੇਂ ਟੀ ਸੀਰੀਜ਼ ਦਾ ਭਾਵੇਂ ਜਿੱਥੋਂ ਕਰਨ ਔਜਲੇ ਦੇ ਅਫੀਸ਼ੀਅਲ YouTube ਹੈ।
ਇਹ ਯੈਸ ਯੈਸ ਯੈਸ, ਸਾਰੇ ਸਾਰੇ ਇਹਦਾ ਗਾਣਾ ਡਿਲੀਟ ਕਰਾਓ।
ਹੂੰ
ਜਿੰਨਾ ਰੈਵਨਿਊ ਨੇ ਜਨਰੇਟ ਕੀਤਾ ਉਹ ਕਿਸੇ ਸਰਕਾਰੀ ਸੰਸਥਾ 'ਚ, ਜਿਵੇਂ ਡੀ ਐਲ ਐਸ ਏ ਹੈ ਜਾਂ ਕੋਈ ਗਵਰਨਮੈਂਟ ਦੀਆਂ ਅਪਰੂਵਡ ਏਜੰਸੀਆਂ ਜਿੱਥੇ ਪਬਲਿਕ ਇੰਟਰਸਟ ਦੇ ਕੰਮ ਚੱਲਦੇ, ਉੱਥੇ ਜਮ੍ਹਾਂ ਕਰਵਾ ਲਓ।
ਹੂੰ
ਇਹ ਤੇ ਹੁਣ ਸਾਡੇ ਮਹਿਲਾ ਕਮਿਸ਼ਨ ਦੇ ਜਿਹੜੇ ਚੇਅਰਮੈਨ ਮੈਮ ਨੇ, ਉਹਨਾਂ ਦੀ ਤਾਕਤ ਚਾਹੀਦੀ ਹੈ।
ਹੂੰ
ਕਾਨੂੰਨ ਕਾਨੂੰਨ ਦੀ ਤਾਕਤ ਉਹਨਾਂ ਦੀ ਕਲਮ 'ਚ ਹੈਗੀ ਹੈ।
ਹੂੰ
ਮੈਂ ਉਸ ਸੀਟ ਤੇ ਬੈਠਾ ਹਾਂ ਤੇ ਮੈਂ ਕਰ ਸਕਦਾ, ਉਸ ਐਕਟ 'ਚ ਲਿਖਿਆ।
ਹੂੰ ਹੂੰ
Let me see what she do, what she do.
ਉਹ ਕਹਿਣਗੇ ਜੇ ਉਹਨਾਂ ਨੇ ਮਾਫੀ ਮੰਗ ਲਈ ਆ ਕਿ ਗਿਆਰਾਂ ਤਰੀਕ ਨੂੰ ਕਹਿਣਗੇ ਕਿ ਸੌਰੀ, ਸਾਨੂੰ ਮਾਫ ਕਰ ਦਿਓ।
ਮੈਂ ਵੀ ਫਿਰ ਦਸ ਕੁ ਗਾਲਾਂ ਕੱਢ ਕੇ ਇਹਨਾਂ ਨੂੰ ਮੈਂ ਵੀ ਮਾਫੀ ਮੰਗ ਲੂੰਗਾ।
ਹੂੰ
ਇਹ ਤੇ ਤੁਸੀਂ ਪ੍ਰੈਸੀਡੈਂਟ ਸੈੱਟ ਕਰ ਦੋਗੇ ਕਿ ਪਹਿਲਾਂ ਗੰਦੇ ਗਾਣੇ, ਗੰਦਾ ਗਾਣਾ ਗਾਓ, ਪੈਸੇ ਇਕੱਠੇ ਕਰੋ ਤੇ ਮੁੜ ਕੇ ਮਾਫੀ ਮੰਗ ਲਓ।
ਹੂੰ ਵੀ ਗੰਦਾ ਗਾਣਾ ਗਾਓ, ਬਾਅਦ ਚ ਮਾਫੀ ਮੰਗ ਲਓ। Karan Aujla ਨੂੰ ਪੈਸਿਆਂ ਦੀ ਕਮੀ ਹੈਗੀ ਹੈ ਤੁਹਾਡੇ ਹਿਸਾਬ ਦੇ ਨਾਲ ਜੇ?
ਨੀਤ ਵਾਈਜ਼ ਤੇ ਹੁੰਦੀ ਹੈ ਨਾ ਜੀ, ਨੀਤ ਵਾਈਜ਼ ਤੇ ਹੁੰਦੀ ਹੈ, ਸ਼ਾਇਦ ਉੱਦਾਂ ਨਾ ਹੋਵੇ।
ਹੂੰ ਹੂੰ
ਜਦੋਂ ਨੀਤ ਇਹੋ ਜਿਹੀ ਹੋ ਜਾਏਗੀ ਮੈਂ ਹੋਰ ਕਰ ਲਾਂ, ਬੇਸਬਰਾ ਹੋ ਜਾਂਦਾ ਨਾ ਬੰਦਾ, ਹਾਬੜਾ ਪੈ ਜਾਂਦਾ ਉਹਨੂੰ, ਸ਼ਾਇਦ ਉਹੋ ਜਿਹੀ ਕੋਈ ਗੱਲ ਹੋਵੇ ਉਹਨੂੰ, ਉਹਦੇ ਕਰਕੇ ਇਹੋ ਜਿਹਾ ਗੰਦ ਕੀਤਾ ਹੋਵੇ ਉਹਨੇ।
ਹੂੰ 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 ਇਹੋ ਜਿਹੇ ਹੋਰ ਵੀ ਕਈ ਕਲਾਕਾਰ ਨੇ, ਇਹਨਾਂ ਨੂੰ ਰੋਕ ਕਿਵੇਂ ਲਾਈ ਜਾਏਗੀ? ਕਿਉਂਕਿ ਆਈ ਵਾਰ ਇਹ ਹੁੰਦਾ ਹੈ ਕਿਉਂਕਿ ਹੂੰ
ਅ- ਭਾਈ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਫਿਰ ਮੈਂ ਟੋਕਾਂਗਾ ਤੁਹਾਨੂੰ। ਤੁਸੀਂ ਬੜਾ ਕਲਾਕਾਰਾਂ ਦੀ ਨਾ ਮਦਦ ਕਰ ਰਹੇ ਹੋ, ਕਲਾਕਾਰ ਦੀ ਫੇਮਸ ਕਰੋ, ਕਲੰਕਾਰ ਸ਼ਬਦ ਕਰੈਕਟ ਕਰੋ।
ਹੂੰ ਓਕੇ, ਕਲੰਕਾਰ।
ਕੀ ਕਿਹਾ ਮੈਂ? ਕਲੰਕਾਰ, ਇਹ ਕਲੰਕ ਹੈ ਸਮਾਜ ਤੇ।
ਹੂੰ ਇਹਨਾਂ ਨੂੰ ਰੋਕਿਆ ਕਿਵੇਂ ਜਾਏਗਾ ਜਿਸ ਤਰੀਕੇ ਦਾ ਕਲੰਕਾਰਾਂ ਨੂੰ ਰੋਕਿਆ ਕਿਵੇਂ ਜਾਏਗਾ ਫਿਰ, ਜਿਹੜੇ ਕਲੰਕ ਸਮਾਜ ਦੇ ਵਿੱਚ ਬੱਚਿਆਂ ਨੂੰ ਗਲਤ ਤਰੀਕੇ?
ਹੁਣ ਗੱਲ ਕਰੋ ਕੀ ਕਰਨੀ ਹੈ। ਕਲੰਕਾਰ ਸ਼ਬਦ ਮੂੰਹੋਂ ਬੋਲੋ ਨਾ ਇਹਨਾਂ ਲਈ। ਹਾਂ, ਜੁੱਤੀ ਦੇ ਜ਼ੋਰ ਸਿਰ। ਇਹਦੇ 'ਚ ਸਾਡੀ ਐਡਮਿਨਿਸਟ੍ਰੇਸ਼ਨ ਦਾ ਬੜਾ ਵਧੀਆ ਰੋਲ ਹੈ।
ਹੂੰ
ਮੇਰੇ ਵਰਗੇ ਬੰਦੇ ਦੀ ਕੰਪਲੇਂਟ ਜਾਂਦੀ ਹੈ, ਦੁਸ਼ਮਣੀ ਮੈਂ ਮੁੱਲ ਲੈਣਾ ਤੇ ਪ- ਪੁਲਿਸ ਕਰਦੀ ਕੁਛ ਨਹੀਂ,
ਹੂੰ ਹੂੰ ਪ੍ਰਸ਼ਾਸਨ ਕੁਝ ਨਹੀਂ ਕਰਦਾ।
ਪ੍ਰਸ਼ਾਸਨ ਕੁਛ ਨਹੀਂ ਕਰਦਾ, ਇਨਡਾਇਰੈਕਟਲੀ ਪ੍ਰਮੋਟ ਕਰ ਰਿਹਾ। ਹੁਣ ਇਹਦੇ ਨਾਲ ਕਿਹੜੇ ਸੰਤਰੀ ਮੰਤਰੀ ਜੁੜੇ ਨੇ, ਇਹ ਰੱਬ ਹੀ ਜਾਣਦਾ।
ਹੂੰ ਹੂੰ ਹੂੰ
ਮੈਂ ਫੇਰ ਕਹਿੰਦਾ, ਮੈਂ ਕਲਮ ਮੇਰੇ ਹੱਥ ਦੇ ਦਿਓ, ਉਹ ਤਾਕਤ ਵਾਲੀ ਚੌਵੀ ਘੰਟੇ ਜ਼ਿਆਦਾ ਨੇ ਮੇਰੇ ਕੋਲ।
ਹੂੰ ਹੂੰ ਹੂੰ
ਸਵਾ ਲੱਖ ਪੁਲਿਸ ਇੰਪਲਾਈ ਹੈ, ਠੀਕ ਹੈ ਜੀ।
ਹੂੰ
ਮਿਨਿਸਟਰੀ ਆਫ ਹੋਮ ਆਪਣੇ ਕੋਲ ਹੈ, ਪੰਜ ਮਿੰਟ ਲੱਗਦੇ ਨੇ ਮਿਨਿਸਟਰੀ ਆਫ ਹੋਮ ਨੂੰ ਕਹਿੰਦੇ ਆ, ਜੇ ਫੋਰਨ ਵੀ ਬੈਠੇ ਹੋਣ, ਮਿਨਿਸਟਰੀ ਆਫ ਹੋਮ ਤੋਂ ਐਮਬੈਸੀ, ਐਮਬੈਸੀ ਤੋਂ ਉੱਥੇ, ਵਿਦ ਇਨ ਥਰਟੀ ਡੇਜ਼ ਬੰਦਾ ਇੱਥੇ ਹੋਊਗਾ ਗੋਡਿਆਂ ਪਰ।
ਅਫੇ ਹੂੰ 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 ਹੂੰ
ਉਹ ਵੀ ਛੱਡ ਦਿਓ, ਪੰਜਾਬ ਪੁਲਿਸ ਹੀ ਬੰਦਾ ਬੁਲਾ ਸਕਦੀ ਹੈ ਸੰਮਨ ਕਰਕੇ। ਬੀ ਐਨ ਐਸ ਦੀ ਧਾਰਾ ਅੜਤਾਲੀ ਪੜ੍ਹ ਲਓ,
ਹੂੰ ਉਹ ਚ ਕੀ ਹੈ ਜੈ?
ਵੀ ਜਿੱਥੇ ਵੀ ਬੈਠਾ ਵਰਲਡ ਵਾਈਡ, ਜੇ ਉਹਨੇ ਇਹੋ ਜਿਹਾ ਕੋਈ ਕ੍ਰਾਈਮ ਕੀਤਾ ਜਾਂ ਬ੍ਰੀਚ ਆਫ ਪੀਸ ਕੀਤੀ ਹੈ, ਤੇ ਉੱਥੋਂ ਦੀ ਐਮਬੈਸੀ ਔਰ ਉੱਥੋਂ ਦੀ ਜਿਹੜੀ ਇੰਡੀਆ ਦੀ ਐਮਬੈਸੀ ਹੈ ਪਲੱਸ ਫੋਰਨ ਦੀ ਜਿਹੜੀ ਇਮੀਗ੍ਰੇਸ਼ਨ ਸਰਵਿਸ ਹੈ, ਉਹਨੂੰ ਦੇ ਕੇ ਬੰਦਾ ਚੁਕਾ ਲੈਣਾ ਉਹਨਾਂ ਨੇ।
ਹੂੰ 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 ਪਰ ਕਈ ਥਾਵਾਂ ਦੇ ਉੱਤੇ ਹੂੰ ਹੂੰ ਪਰ ਕਈ ਥਾਵਾਂ ਦੇ ਉੱਤੇ ਇਹੀ ਕਲਾਕਾਰ ਜਿਹੜੇ ਨੇ ਚੀਫ ਗੈਸਟ ਹੁੰਦੇ ਨੇ।
ਪੈਰਾਂ 'ਚ ਬੇੜੀਆਂ ਤੇ ਹੱਥਾਂ 'ਚ ਹੱਥ ਕੜੀਆਂ ਲਾ ਕੇ ਲਿਆਉਣਾ। ਕਲੰਕਾਰ ਨਾ
ਚਲੋ ਇਹ ਤੁਹਾਡਾ ਸ਼ਬਦ ਹੁਣ ਤੁਸੀਂ ਵਾਰੀ-ਵਾਰੀ ਰਿਪੀਟ ਨਾ ਕਰੀਏ ਅਸੀਂ, ਤੁਸੀਂ ਰਿਪੀਟ ਕਰ ਲਿਓ, ਮੇਰੇ ਤੋਂ ਨਾ ਕਰਾਓ।
ਮੈਂ ਕਰਨਾ ਪੈਣਾ ਮੈਨੂੰ।
ਜਿਹੜੇ ਇਹ ਕਲਾਕਾਰ ਨੇ ਇਹੀ ਵੱਖਰੇ ਵੱਖਰੇ ਥਾਵਾਂ ਦੇ ਉੱਤੇ ਚੀਫ ਗੈਸਟ ਹੁੰਦੇ ਨੇ, ਭਾਵੇਂ ਪੰਜਾਬ ਸਰਕਾਰ ਦੇ ਪ੍ਰੋਗਰਾਮ।
ਉਹ ਤੇ ਵੀ ਅੱਜ ਕੱਲ੍ਹ ਜਿਹੜੇ ਬਣੇ ਨੇ ਉਹ ਟੈਂਪੂ ਜਿਹਨੂੰ ਪੰਜਾਬੀ 'ਚ ਕਹਿੰਦੇ ਹੋ, ਉਹ ਵੀ ਜਗ੍ਹਾ ਜਗ੍ਹਾ ਚੀਫ ਗੈਸਟ ਬਣ ਰਹੇ ਨੇ, ਸੱਦਣ ਵਾਲੇ ਵੀ ਉਹੋ ਜਿਹੇ ਨੇ।
ਹੂੰ ਹੂੰ ਡਰ ਨਹੀਂ ਰਹਿ ਗਿਆ ਸਮਾਜ ਦਾ?
ਕੀ ਕਰ ਰਹੇ ਹੋ?
ਇੱਕ ਡਰ ਹੁੰਦਾ ਸੀ ਪਹਿਲਾਂ ਕਿ ਵੀ ਸਾਡੇ ਦਾਦੇ ਪੜਦਾਦੇ ਚਾਚੇ ਤਾਏ ਕੀ ਕਹਿਣਗੇ, ਸਾਨੂੰ ਆਂਢ ਗੁਆਂਢ ਕੀ ਕਹੇਗਾ।
ਅਥਾਰਟੀ ਦਾ ਡਰ ਖਤਮ ਭਾਜੀ।
ਹੁਣ ਉਹ ਡਰ ਨਹੀਂ ਰਹਿ ਗਿਆ। ਡਰ ਨੂੰ ਕੱਢਿਆ ਕਿਵੇਂ ਜਾਏਗਾ? ਕਾਨੂੰਨ ਕਿੰਨਾ ਕੁ ਟਾਈਮ ਉਹਨਾਂ ਨੂੰ ਕਹਿੰਦਾ ਰਹੇਗਾ ਕਿ ਵੀ ਇਹ ਨਹੀਂ ਗਾਣਾ, ਇਹ ਨਹੀਂ ਗਾਣਾ?
ਕਾਨੂੰਨ ਬਹੁਤ ਵਧੀਆ ਬਣਿਆ ਹੋਇਆ, ਸਿਰਫ ਉਹਨੂੰ ਹੰਡਰਡ ਪਰਸੈਂਟ ਇੰਪਲੀਮੈਂਟ ਕਰ ਦਿਓ।
ਹੂੰ ਹੂੰ
ਮੈਂ ਕੈਨੇਡਾ 'ਚ ਸੀ, ਮੇਰੇ ਇੱਕ ਵਕੀਲ ਸਾਹਿਬ ਨੇ ਮੈਨੂੰ ਦੱਸਿਆ, ਕਹਿੰਦੇ ਮੇਰਾ ਫੋਨ ਨਾ ਇੱਦਾਂ ਪਿਆ ਸੀ ਜੇਬ 'ਚ, ਲਾਲ ਬੱਤੀ ਤੇ ਮੈਂ ਖੜਾ ਸੀ ਤੇ ਮੈਂ ਕਿਹਾ ਭਾਰ ਲੱਗਦਾ, ਇੱਦਾਂ ਚੁੱਕ ਕੇ ਤੇ ਉਹਨਾਂ ਨੇ ਆਪਣੇ ਡੈਸ਼ਬੋਰਡ ਤੇ ਰੱਖਿਆ।
ਹਾਂਜੀ ਹੂੰ
ਛੇ ਸੌ ਪੈਂਤੀ ਡਾਲਰ ਫਾਈਨ ਪਿਆ ਉਹਨਾਂ ਨੂੰ।
ਵੀ ਫੋਨ ਯੂਜ਼ ਕਰ ਰਹੇ ਸੀ।
ਨਾ ਇਹ ਜੇਬ ਚੋਂ ਇੱਦਾਂ ਪਿਆ, ਇੱਦਾਂ ਕੱਢਿਆ ਤੇ ਸਮਝੋ ਆਪਣੇ ਡੈਸ਼ਬੋਰਡ ਤੇ ਐਂ ਕਰਕੇ ਰੱਖਤਾ।
ਹੂੰ ਹੂੰ ਹੂੰ
ਠੀਕ ਹੈ ਜੀ।
ਨਹੀਂ, ਸਾਹਮਣੇ ਵਾਲੇ ਕੈਮਰੇ 'ਚ ਤਾਂ ਐਂ ਲੱਗਿਆ ਕਿ ਵੀ ਫੋਨ ਯੂਜ਼ ਕਰ ਰਹੇ ਸੀਗੇ।
ਨਹੀਂ ਨਾ ਭਾਜੀ, ਕਿੱਥੇ ਆ ਗਿਆ?
ਹੂੰ
ਮੈਂ ਵੇਖਿਆ ਤੱਕ ਨਹੀਂ, ਇੱਦਾਂ ਕੱਢਿਆ ਤੇ ਇੱਦਾਂ ਰੱਖ ਕੇ ਇੱਦਾਂ ਰੱਖਤਾ।
ਹੂੰ
ਛੇ ਸੌ ਪੈਂਤੀ ਡਾਲਰ ਆਇਆ, ਕੈਮਰੇ ਦੀ ਵੀਡੀਓ ਆਈ ਨਾਲ ਉਹਨੂੰ ਵੀ ਆਹ ਦੇਖ ਤੂੰ ਫੋਨ ਨੂੰ ਹੱਥ ਲਾਇਆ,
ਹੂੰ ਫੋਨ ਹੱਥ ਲਾਉਣ 'ਤੇ।
ਹੱਥ ਲਾਉਣ ਤੇ ਛੇ ਸੌ ਪੈਂਤੀ ਡਾਲਰ ਕੈਨੇਡੀਅਨ, ਚੌਂਹਠ ਰੁਪਏ ਨਾਲ ਗੁਣਾ ਕਰ ਲਓ, ਚਾਲੀ ਹਜ਼ਾਰ ਰੁਪਏ ਬਣ ਜਾਂਦਾ ਮੋਟਾ ਮੋਟਾ।
ਹੂੰ ਹੂੰ ਹੂੰ
ਜਿੱਥੇ ਕਾਨੂੰਨ ਦੀ ਸਖਤੀ ਹੈ ਨਾ, ਉੱਥੇ ਰਾਤ ਦੇ ਦੋ ਵਜੇ ਸੜਕ ਤੇ ਜਾਂਦੇ ਨਾ ਜਦੋਂ, ਉੱਥੇ ਬੱਤਖ ਦਾ ਨਿਸ਼ਾਨ ਬਣਿਆ, ਬਰਡ ਦਾ ਨਿਸ਼ਾਨ ਬਣਿਆ ਜਾਂ ਹਿਰਨ ਦਾ ਨਿਸ਼ਾਨ ਬਣਿਆ ਤੇ ਵਾਈਟ ਲਾਈਨ ਲੱਗੀ ਹੈ, ਉੱਥੇ ਖਲੋਣਾ, ਫਾਈਵ ਮੂਮੈਂਟ ਵੇਖਣੇ, ਇੱਕ ਦੋ ਤਿੰਨ ਚਾਰ ਤੇ ਫਿਰ ਪੰਜ, ਫਿਰ ਇੱਧਰ ਵੇਖਣਾ ਤੇ ਫਿਰ ਦਸ ਗਿਣਨੇ ਮੂੰਹ 'ਚ ਤੇ ਫਿਰ ਸੜਕ ਪਾਰ ਕਰਨੀ ਹੈ।
ਹੂੰ ਹੂੰ ਹੂੰ
ਕੋਈ ਬੱਤੀ ਨਹੀਂ ਉੱਥੇ, ਸਿਰਫ ਬੱਤਖ ਦਾ ਜਾਂ ਬਰਡ ਦਾ ਜਾਂ ਪੰਚ ਉਹਦਾ ਜਾਨਵਰ ਦਾ ਨਿਸ਼ਾਨ ਬਣਿਆ, ਇਟ ਮੀਨਸ ਵੀ ਇੱਥੋਂ ਜਾਨਵਰ ਲੰਘਦਾ, ਖਲੋਣਾ ਹੀ ਹੈ ਰਾਤ ਦੇ ਢਾਈ ਵਜੇ ਵੀ।
ਹੂੰ ਹੂੰ ਹੂੰ
ਵੀ ਤੁਸੀਂ ਸੋਚੋ ਰਾਤ ਦੇ ਢਾਈ ਵਜੇ ਕਿਸੇ ਨੇ ਨਹੀਂ ਵੇਖਣਾ, ਲੰਘ ਜਾਓ।
ਇਹ ਤਾਂ ਆਪਣੇ ਵੀ ਲੱਗੇ ਹੁੰਦੇ ਕਈ ਥਾਵਾਂ ਦੇ ਉੱਤੇ ਆ, ਤੁਸੀਂ ਕੰਸਲ ਵਾਲੀ ਸਾਈਡ ਨੂੰ ਚੱਲ ਜਾਓ।
ਨਿਸ਼ਾਨ ਹੀ ਲੱਗੇ ਬਸ, ਨਿਸ਼ਾਨ ਹੀ ਲੱਗੇ ਆ ਉੱਥੇ, ਨਾਲ ਸਟਾਪ ਸਾਈਨ ਲੱਗਾ।
ਹੂੰ ਹੂੰ
ਜੇ ਸਟਾਪ ਸਾਈਨ ਲੱਗਾ ਨਾ ਤਾਂ ਤੁਹਾਡੀ ਜ਼ਰੂਰਤ ਨਹੀਂ ਕਿ ਬਿਨਾਂ ਰੁਕੇ ਲੰਘ ਜਾਓ।
ਹੂੰ
ਤੁਸੀਂ ਹਾਈਵੇ ਤੇ ਵੀ ਸਟਾਪ ਸਾਈਨ ਲੱਗ ਗਿਆ ਤੇ ਤੁਸੀਂ ਰੁਕਣਾ, ਫਾਈਵ ਮੂਵਮੈਂਟਸ ਕਰਨੀ ਹੈ, ਮੂੰਹ 'ਚ ਦਸ ਗਿਣਨੇ ਆ ਤੇ ਫਿਰ ਨਿਕਲਣਾ।
ਹੂੰ ਹੂੰ ਪੰਜਾਬ ਸਰਕਾਰ ਬੜੀ ਸਖਤ ਹੋਈ ਸੀਗੀ, ਕਹਿੰਦੇ ਕੋਈ ਵੀ ਹਥਿਆਰਾਂ ਵਾਲੀ ਗੀਤ ਨਹੀਂ ਗਾਏ ਜਾਣਗੇ, ਕੋਈ ਵੀ ਲੱਚਰਤਾ ਨਹੀਂ ਫੈਲਾਏਗਾ।
ਬਹੁਤ ਸਖਤ ਹੋਈ ਸੀ, ਚਿੱਠੀਆਂ ਕੱਢੀਆਂ ਸੀ,
ਇੱਕ ਕੁੜੀ ਕੰਚਨ ਕੁਮਾਰੀ ਦਾ ਕਤਲ ਹੋਇਆ, ਉਸ ਤੋਂ ਬਾਅਦ ਵੀ ਕਾਫੀ ਕਹਿੰਦੇ ਸੁਧਾਰ ਆਉਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਉਹ ਚੀਜ਼ਾਂ ਨੂੰ ਨਾ ਦੇਖਦੇ ਹੋਏ ਇਹਨਾਂ ਨੇ ਇਹ ਗੀਤ ਗਾ ਦਿੱਤੇ।
ਕਾਗਜ਼ਾਂ 'ਚ ਹੀ ਰਹਿ ਗਏ ਨਾ ਆਰਡਰ।
ਹੂੰ
ਇਹ ਵੀ ਆਰਡਰ ਕੱਢੇ ਸੀ ਕਿ ਪੰਜਾਬ ਪੁਲਿਸ ਦਾ ਕੋਈ EMPLOYEE ਆਪਣੇ ਨਾਂ ਤੋਂ ਆਪਣੀ ਵਰਦੀ ਪਾ ਕੇ ਕੋਈ ਐਕਟ ਨਹੀਂ ਕਰੇਗਾ।
ਹੂੰ ਹੂੰ
ਤੁਹਾਨੂੰ ਵੀਹ ਵੀਹ ਰੀਲਾਂ ਹੁਣੇ ਦਿਖਾ ਦਿੰਦਾ।
ਹੂੰ
ਇਨਇਫੈਕਟਿਵ।
ਹੂੰ
ਇੱਕ ਨੂੰ ਫੜ ਕੇ ਘਚੋਲਿਆ ਹੋਵੇ ਨਾ, ਜੁਰਤ ਨਹੀਂ ਕਰਦਾ।
ਹੂੰ ਹੂੰ
ਮੰਦਰ ਦੇ ਬਾਹਰੋਂ ਜੁੱਤੀ ਨਹੀਂ ਚੁੱਕਣਗੇ।
ਹੂੰ
ਜਦੋਂ ਤੁਹਾਡੀ ਐਡਮਿਨਿਸਟ੍ਰੇਸ਼ਨ, ਬਾਪੂ ਨੇ ਪਹਿਲੀ ਗਲਤੀ ਤੇ ਮੁੰਡਾ ਝੰਬਿਆ ਹੁੰਦਾ ਨਾ ਜਦੋਂ, ਸਾਨੂੰ ਵੱਜੀਆਂ ਛਿੱਟੀਆਂ, ਮੇਰੇ ਮੂੰਹ ਚੋਂ ਬਚਪਨ 'ਚ ਗਾਲ ਨਿਕਲੀ ਸੀ।
ਹੂੰ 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 ਹੂੰ
ਮੈਂ ਹੋਵਾਂਗਾ ਨਵੀਂ ਨਵੀਂ ਸਿੱਖੀ ਹੋਊਗੀ, ਮਤਲਬ ਪੰਜਵੀਂ ਛੇਵੀਂ ਦੀ ਗੱਲ ਦੱਸਦਾ ਤੁਹਾਨੂੰ ਮੈਂ।
ਹੂੰ
ਤੇ ਮੇਰੇ ਫਾਦਰ ਮਦਰ ਨੇ ਮੈਨੂੰ ਕੰਧ ਵੱਲ ਮੂੰਹ ਕਰਕੇ ਸ਼ਾਮ ਤੱਕ ਖੜਾ ਰੱਖਿਆ ਸੀ।
ਹੂੰ
ਬਚਪਨ 'ਚ ਪਤਾ ਵੀ ਨਹੀਂ ਸੀ ਕਿ ਉਹ ਗਾਲ ਦਾ ਮਤਲਬ ਕੀ ਹੈ।
ਹੂੰ
ਬਸ ਬਾਹਰੋਂ ਮੁੰਡਿਆਂ ਕੋਲੋਂ ਸੁਣੀ ਤੇ ਘਰੇ ਆ ਕੇ ਕੱਢਤੀ, ਤੇ ਬਸ ਇਹ ਪਨਿਸ਼ਮੈਂਟ ਸੀ।
ਹੂੰ
ਤੇ ਸਾਡੀ ਜ਼ਰੂਰਤ ਨਹੀਂ ਸੀ ਕਿ ਅਸੀਂ ਬਹਿ ਜਾਈਏ।
ਹੂੰ
ਉਹ ਸ਼ਾਮ ਨੂੰ ਦਾਦੀ ਨੇ ਮਤਲਬ ਪਹਿਲਾਂ ਤਾਂ ਪ੍ਰੈਸ਼ਰ ਪਾਇਆ ਘਰਦਿਆਂ ਤੇ, ਉਹ ਨਹੀਂ ਮੰਨੇ।
ਹੂੰ
ਉਹ ਕਹਿੰਦੇ ਬੀਬੀ ਤੂੰ ਵੀ ਨਾਲ ਹੀ ਖਲੋ ਜਾ।
ਹੂੰ ਮਤਲਬ ਇੰਨਾ ਡਰ ਪਾ ਦਿੱਤਾ, ਇੱਕ ਪਨਿਸ਼ਮੈਂਟ ਦੇ ਦਿੱਤੀ ਕਿ ਵੀ ਇੰਨੀ ਸਖਤ ਜਿਹੜੀ ਹੈ ਕਾਰਵਾਈ ਹੋ ਸਕਦੀ ਹੈ।
ਅੱਜ ਤੱਕ ਨਹੀਂ ਮੁੜ ਕੇ ਜ਼ਰੂਰਤ ਪਈ।
ਹੂੰ
ਘਰ 'ਚ ਮੂੰਹੋਂ ਨਿਕਲੇ, ਹਾਂ ਯਾਰਾਂ ਦੋਸਤਾਂ ਨਾਲ ਨਿਕਲ ਜੇ ਗੱਲ ਵੱਖਰੀ, ਹੁਣ ਤੇ ਆਪ ਬੁੱਢੇ ਹੋਣ ਤੇ ਆ ਗਏ ਅਸੀਂ, ਬਟ ਉਹ ਦਹਿਸ਼ਤ ਸੀ ਸਾਡੇ ਦਿਲ 'ਚ।
ਹੂੰ ਹੂੰ
ਅੱਜ ਵੀ ਸਾਡੇ ਬਜ਼ੁਰਗ, ਚਾਹੇ ਉਹ ਮਾਸੀ ਹੈ, ਚਾਚੇ ਹੈ, ਤਾਏ ਹੈ, ਆਂਢ ਗੁਆਂਢ ਹੈ, ਕੋਈ ਵੀ ਹੈ, ਮੇਰੇ ਟੀਚਰ ਅੱਜ ਤੋਂ ਤਿੰਨ ਸਾਲ ਪਹਿਲਾਂ ਤੱਕ ਜਿੱਥੇ ਵੀ ਮੈਨੂੰ ਵਿਖੇ ਆ, ਜੇ ਮੈਂ ਕਾਰ ਚ ਆ ਤਾਂ ਮੈਂ ਜਾਂ ਰਸਤਾ ਬਦਲਿਆ ਜਾਂ ਮੈਂ ਉਤਰ ਕੇ ਪੈਰੀ ਹੱਥ ਲਾਇਆ ਤੇ ਉਹਨਾਂ ਨੂੰ ਅੱਗੇ ਹੀ ਜਾਣ ਦਿੱਤਾ, ਮੈਂ ਉਹਨਾਂ ਦੀ ਗੱਡੀ ਕ੍ਰਾਸ ਨਹੀਂ ਕਰ ਸਕਿਆ।
ਹੂੰ ਹੂੰ ਹੂੰ
ਇਹ ਅੱਜ ਤੱਕ ਮੇਰੇ ਅੰਦਰ ਉਹ ਜਿਗਰਾ ਨਹੀਂ ਹੈਗਾ ਕਿ ਉਹ ਲੰਘਦੇ ਹੁੰਦੇ ਮੈਂ ਗੱਡੀ ਲੰਘ ਜਾ, ਮੈਂ ਬ੍ਰੇਕ ਮਾਰ ਕੇ ਉੱਥੇ ਖਲੋ ਜਾਵਾਂਗਾ, ਮੱਥਾ ਟੇਕ ਕੇ ਜੇ ਉਹ ਕਹਿਣਗੇ ਬੇਟਾ ਅਸੀਂ ਰੁਕਣ ਲੱਗੇ ਤੁਸੀਂ ਜਾਓ, ਪਰਮਿਸ਼ਨ ਹੋਏਗੀ ਤਾਂ ਨਿਕਲਦਾ, ਨਹੀਂ ਤਾਂ ਮੈਂ ਰਸਤਾ ਬਦਲ ਲਾਂਗਾ।
ਹੂੰ ਹੂੰ
ਮੈਂ ਟੀਚਰ ਦੀ ਗੱਡੀ ਕ੍ਰਾਸ ਨਹੀਂ ਕੀਤੀ। ਇਹ ਸਾਡੇ ਮਾਪੇ ਨੇ ਸਾਨੂੰ ਮਰਿਆਦਾ ਸਿਖਾਈ ਹੈ।
ਹੂੰ
ਜੇ ਅਸੀਂ ਉਹਨੂੰ ਟੀਚਰ ਮੰਨਦੇ ਹਾਂ, ਰੱਬ ਮੰਨਦੇ ਹਾਂ, ਜਿਹਨੇ ਸਾਨੂੰ ਦਿਮਾਗ ਦਿੱਤਾ।
ਹੂੰ
ਪਰਮਾਤਮਾ ਨੇ ਆਪਣੀ ਜਿਹੜੀ ਕਹਿ ਲਓ ਪਾਵਰ ਹੈ ਨਾ, ਉਹ ਚਾਰ ਪੰਜ ਬੰਦਿਆਂ ਨੂੰ ਦਿੱਤੀ ਹੈ। ਸਭ ਤੋਂ ਪਹਿਲੀ ਪਾਵਰ ਦਿੱਤੀ ਮਾਂ ਨੂੰ।
ਹੂੰ
ਉਹ ਨਾ ਚਾਵੇ ਤੇ ਤੁਸੀਂ ਪੈਦਾ ਨਹੀਂ ਹੋ ਸਕਦੇ।
ਹੂੰ ਹੂੰ
ਉਹਦੇ ਕੋਲ ਪਾਵਰ ਹੈ ਤੁਹਾਨੂੰ ਆਪਣੇ ਕੋਖ 'ਚ ਮਾਰਨ ਦੀ।
ਹੂੰ ਬਿਲਕੁਲ।
ਪਹਿਲੀ ਜਾਨ ਲੈਣ ਦੀ ਤਾਕਤ ਉਹਦੇ ਕੋਲ ਹੈ, ਦੂਜੀ ਡਾਕਟਰ ਕੋਲ ਹੈ,
ਹੂੰ
ਸਭ ਤੋਂ ਖਤਰਨਾਕ ਤਾਕਤ ਟੀਚਰ ਕੋਲ ਹੈ।
ਹੂੰ
ਚਾਹੇ ਤਾਂ ਤੁਹਾਨੂੰ ਉਗਰਵਾਦੀ ਬਣਾ ਦੇ, ਚਾਹੇ ਤਾਂ ਤੁਹਾਨੂੰ ਮੁਜਾਹਿਦੀਨ ਬਣਾ ਦੇ,
ਹੂੰ ਮਾਈਂਡ ਵਾਸ਼ ਕਰਕੇ,
ਚਾਹੇ ਤੁਹਾਨੂੰ ਉਹ ਸਕਾਲਰ ਬਣਾ ਦੇ।
ਹੂੰ
ਇਹ ਟੀਚਰ ਕੋਲ ਪਾਵਰ ਹੈ। ਤੇ ਆਖਰੀ ਪਾਵਰ, ਚੌਥੀ ਜਿਹੜੀ ਪਾਵਰ ਹੈ, ਉਹ ਜੁਡੀਸ਼ੀਅਲ ਸਿਸਟਮ ਕੋਲ ਹੈ।
ਹੂੰ
ਸਜ਼ਾਏ ਮੌਤ, ਤਾਜੀਰਾਤੇ ਹਿੰਦ, ਦਫਾ ਤਿੰਨ ਸੌ ਦੋ, ਫਾਂਸੀ।
ਹੂੰ ਹੂੰ
ਤੇ ਚਾਰ ਪਾਵਰਾਂ ਨੇ।
ਹੂੰ
ਤੇ ਜਿਹੜੇ ਬੰਦੇ ਉਸ ਪ੍ਰਮਾਤਮਾ ਰੂਪੀ ਪਾਵਰ ਨੂੰ ਵੀ ਗਾਲ ਕੱਢਦੇ ਨੇ, ਉਹਨਾਂ ਨੂੰ ਕੀੜੇ ਪੈਣੇ ਭਾਜੀ।
ਹੂੰ ਹੂੰ
ਪੱਕੀ ਗੱਲ ਜੇ, ਕੀੜੇ ਪੈਣੇ ਆ।
ਹੂੰ
ਥੋੜ੍ਹੇ ਜਿਹੇ ਪੈਸੇ ਦੀ ਖਾਤਰ ਜਿਹੜਾ ਨਵਾਬ ਜੋ ਵੀ ਹੈਗਾ, ਮਤਲਬ ਉਹਨੂੰ ਵੀ ਲਾਹਨਤ ਪਾਉਨਾ ਮੈਂ।
ਹੂੰ
ਆ ਜਿਹੜਾ ਔਜਲਾ, ਹਨੀ ਸਿੰਘ, ਜਿੰਨੇ ਵੀ ਗੰਦੇ ਲੋਕ ਨੇ, ਕਲੰਕਾਰ ਨੇ, ਮੈਂ ਉਹਨਾਂ ਨੂੰ ਕਹਿੰਦਾ ਸ਼ੇਮ ਸ਼ੇਮ, ਸ਼ਰੇਆਮ ਕਰਨਾ।
ਹੂੰ ਹੂੰ
ਮੈਂ ਇਸ ਤੋਂ ਵੱਡੀ ਗੱਲ ਨਹੀਂ ਕਰ ਸਕਦਾ ਇਹਨਾਂ ਨੂੰ।
ਹੂੰ ਇੱਕ ਗੋਰਿਆਂ ਦਾ ਰੈਪਰ ਸੀਗਾ, ਉਹਨੇ ਦਾ ਪੁਲਿਸ ਅਜਿਹੀ ਕੋਈ ਰੈਪ ਕਰਤਾ ਸੀਗਾ, ਉਹਨੇ ਗਾਤਾ ਸੀਗਾ, ਉਹਨੂੰ ਨਾਲ ਦੀ ਨਾਲ ਪੁਲਿਸ ਨੇ ਚੱਕ ਲਿਆ ਤੇ ਉਹਦੇ ਤੇ ਕੇਸ ਬਣਾਤਾ, ਉਹਨੂੰ ਨਾਲ ਦੀ ਨਾਲ ਜੇਲ੍ਹਾਂ ਦੇ ਵਿੱਚ ਧੱਕਤਾ ਸੀਗਾ।
ਸੌਰੀ।
ਕੀ ਲੱਗਦਾ ਕਿ ਵੀ ਅੱਜ ਇੱਕ ਹਫ਼ਤਾ ਹੋ ਗਿਆ ਗਾਣੇ ਆਏ ਨੂੰ, ਦੂਜਾ ਇੱਕ ਹਨੀ ਸਿੰਘ ਦਾ ਵੀ ਜਿਹੜਾ ਗਾਣਾ ਆਇਆ ਹੋਇਆ, ਹਜੇ ਤੱਕ ਜਿਹੜੀ ਕਾਰਵਾਈ ਅਸਲ ਦੇ ਵਿੱਚ ਕਰਨੀ ਚਾਹੀਦੀ ਸੀ ਉਹ ਕੀਤੀ ਨਹੀਂ?
ਉਹੀ ਤਾਂ ਕਹਿੰਦੇ ਆ।
ਕਦੋਂ ਅਮਲੀ ਜਾਮਾ ਪਹਿਨਾਇਆ ਜਾਏਗਾ ਇਸ ਚੀਜ਼ ਨੂੰ?
ਸੈਟਿੰਗ ਹੋ ਜਾਣੀ।
ਅੱਛਾ।
ਮੈਂ Jasmine Sandlas ਦੇ ਖਿਲਾਫ ਪਾਈ ਸੀ,
ਹੂੰ
ਉਹਨੇ ਗੰਦਾ ਜਿਹਾ ਗਾਣਾ ਗਾਇਆ ਸੀ, ਮੈਂ ਬੋਲ ਦੇਣਾ ਬੀਪ ਲਾ ਦਿਓ।
ਹੂੰ
ਸਵੈਗ ਵਾਲਾ ਗਾਣਾ ਸੀ,
ਹੂੰ
ਪਾੜੂ ਗੱਡੀ, ਪਾੜੂ ਸਵੈਗ ਨਾਲੇ ਗੱਡੀ ਹੈ ਕਾਲੀ।
ਹੂੰ ਹੂੰ
ਦੱਸੋ, ਇੱਕ ਕੁੜੀ ਹੋ ਕੇ, ਸ਼ੇਮਫੁਲ। ਤੇ ਅੱਜ ਤੱਕ ਪੁਲਿਸ ਦਾ ਪਤਾ ਹੀ ਨਹੀਂ ਉਹਦਾ ਕੀ ਕੀਤਾ। ਸੈਟਿੰਗ ਕਰ ਲਈ ਹੋਣੀ, ਕੰਮ ਖਤਮ। ਸੁਨੀਲ ਮੱਲਨ ਧੱਕੇ ਖਾਂਦਾ ਰਹੇ।
ਹੂੰ
ਸੁਨੀਲ ਮੱਲਨ ਕਿਹਦੇ ਕਿਹਦੇ ਨਾਲ ਲੜਾਈ ਲੜੇਗਾ?
ਹੂੰ
ਜਦੋਂ ਆਮਾ ਜਾਮਾ ਹੀ ਤਾਣਾ ਬਾਣਾ ਵਿਗੜਿਆ, ਸੈਟਿੰਗਾਂ ਹੁੰਦੀਆਂ, ਅਸੀਂ ਵੀ ਆਪਣਾ ਕੰਮ ਕਰਦੇ ਰਹਿਣਾ।
ਹੂੰ ਹੂੰ ਹੂੰ
ਉਹ ਜਿਹੜੀ ਕਹਾਵਤ ਹੈ ਨਾ ਕਿ ਬਿੱਛੂ ਦੇ ਡੰਗ ਮਾਰਨਾ ਨਹੀਂ ਛੱਡਿਆ ਤੇ ਬਿੱਛੂ ਨੂੰ ਕੱਢਣਾ, ਜੇ ਮੈਨੂੰ ਮੇਰੇ ਗੁਰੂ ਨੇ ਸਿਖਾਇਆ ਸੀ ਵੀ ਇਹਦੀ ਬਚਾਅ ਕਰਨਾ ਹੈ, ਤੇ ਉਹਨੂੰ ਮੈਂ ਕੱਢਣ ਤੋਂ ਆਪਣੀ ਡਿਊਟੀ ਵੀ ਬੰਦ ਨਹੀਂ ਕਰਨੀ।
ਕੱਢਣਾ।
ਸੁਨੀਲ ਮੱਲਨ ਵੀ ਸੂਟੀਆਂ ਵਜਾਉਂਦਾ ਰਹੇਗਾ।
ਹੂੰ
ਤੇ ਕਦੇ ਤੇ ਅਸਰ ਕਰਨਗੀਆਂ।
ਬਿਲਕੁਲ ਬਿਲਕੁਲ।
ਬ੍ਰਹਮਾਂਡ 'ਚ ਜਿਹੜੀ ਗੱਲ ਨਿਕਲਦੀ ਹੈ, ਉਹ ਸਾਡੀ ਬਾਣੀ 'ਚ ਵੀ ਲਿਖਿਆ ਹੈ, ਇਹਾਂ ਉਹਾਂ ਸੱਚ ਹੋਵੇ, ਉਹ ਹੋਏਗਾ।
ਹੂੰ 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 ਹੂੰ
ਮੈਨੂੰ ਵਿਸ਼ਵਾਸ ਹੈ, ਅਟੁੱਟ ਵਿਸ਼ਵਾਸ ਹੈ। ਔਰ ਇਹ ਚੀਜ਼ਾਂ ਦੇ ਅਸਰ ਹੋਣਗੇ ਔਰ ਬ੍ਰਹਮਾਂਡ ਇਹਦਾ ਨਾ ਬਦਲਾ ਲੈ ਲੈਂਦਾ ਹੈ, ਬਦਲਾ ਲੈ ਲੈਂਦਾ।
ਹੂੰ ਹੂੰ
ਸਮਾਜਿਕ ਤੌਰ ਤੇ ਤੇ ਥੂ ਥੂ ਕਰਾਈ ਇਹਨਾਂ ਨੇ, ਔਰ ਤੁਸੀਂ ਦੇਖ ਲੈਣਾ ਜਲਦੀ ਰੱਬ ਨੇ, ਕਿਉਂਕਿ ਜਿੰਨੀਆਂ ਮਾਵਾਂ ਦਾ ਤੁਸੀਂ ਦਿਲ ਦੁਖਾਇਆ ਉਹਨਾਂ ਤੇ ਵੀ ਤਾਂ ਬਦਦੁਆਵਾਂ ਦਿੱਤੀਆਂ ਨੇ।
ਹੂੰ ਹੂੰ ਹੂੰ
ਔਰ ਬਦਦੁਆ ਮੈਨੂੰ ਇੱਕ ਡੀਜੀਪੀ ਸਾਹਿਬ ਹੁੰਦੇ ਸੀ, ਮੈਨੂੰ ਦੱਸ ਦਿੰਦੇ, ਕਹਿੰਦੇ ਸੁਨੀਲ ਇੱਕ ਗੱਲ ਯਾਦ ਰੱਖੀ ਜ਼ਿੰਦਗੀ 'ਚ।
ਹੂੰ
ਮੇਰਾ ਯਾਰਾਨਾ ਸੀ ਉਹਨਾਂ ਨਾਲ ਇੰਟੈਲੀਜੈਂਸ ਡਿਪਾਰਟਮੈਂਟ ਦੇ।
ਹੂੰ ਹੂੰ
ਕਹਿੰਦੇ ਜਿਹੜੀ ਦੁਆ ਹੁੰਦੀ ਹੈ ਨਾ, ਅਸੀਂ ਨਾ ਉੱਤੋਂ ਉੱਤੋਂ ਕਰਦੇ ਹਾਂ, ਅਸੀਂ ਆਪਣੇ ਲਾਲਚ ਲਈ ਕਰਦੇ ਹਾਂ, ਉੱਥੇ ਅਸਰ ਹੋਵੇ ਨਾ ਹੋਵੇ ਪਤਾ ਨਹੀਂ, ਜਾਂ ਆਪਣੇ ਅੰਦਰ ਇੱਕ ਜਿਹੜਾ ਡਰ ਹੁੰਦਾ ਉਹਨੂੰ ਕੰਟਰੋਲ ਕਰਨ ਲਈ ਕਹਿੰਦੇ ਆ ਬਾਬਾ ਨਾਨਕ ਮੈਨੂੰ ਆਹ ਦੇ ਦੀ, ਭੋਲੇਨਾਥ ਮੈਨੂੰ ਆਹ ਦੇ ਦੀ, ਕ੍ਰਿਸ਼ਨ ਜੀ ਮੈਨੂੰ ਆਹ ਦੇ ਦੀ, ਇਹ ਕਰਦੇ ਆ।
ਹੂੰ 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 ਹੂੰ
ਪਰ ਜਦੋਂ ਬਦਦੁਆ ਨਿਕਲਦੀ ਹੈ ਨਾ, ਆਂਦਰਾਂ ਚੋਂ ਨਿਕਲਦੀ ਹੈ, ਹਾਂ ਨਿਕਲਦੀ ਹੈ, ਔਰ ਉਹ ਅਸਰ ਕਰਦੀ ਹੈ, ਸੌ ਪਰਸੈਂਟ ਕਰਦੀ ਹੈ।
ਅੰਦਰੋਂ ਹੀ ਨਿਕਲਦੀ ਹੈ, ਕਰਦੀ ਆ।
ਨਹੀਂ ਤਾਂ ਵਾਲ ਆਫ ਚਾਈਨਾ, ਉਹਦੀ ਸਟੋਰੀ ਪੜ੍ਹ ਲਿਓ।
ਹੂੰ
ਉੱਥੇ ਇੱਕ ਨਵੀਂ ਵਿਆਹੀ ਜੋੜੀ ਸੀ, ਉਹਦੇ ਵਿੱਚ ਉਹਦੇ ਘਰ ਵਾਲੇ ਨੂੰ ਚੁੱਕ ਕੇ ਲੈ ਗਏ ਤੇ ਉਦੋਂ ਕੋਲ ਉੱਥੇ ਉਹ ਬਣਵਾਉਂਦੇ ਪਏ ਸੀ ਕੰਧ।
ਹੂੰ ਹੂੰ
ਤੁਹਾਨੂੰ ਪਤਾ ਕਰੋੜਾਂ ਲੱਖਾਂ ਬੰਦੇ ਮਰੇ ਹੋਣਗੇ ਉਹਦੇ 'ਚ।
ਹੂੰ
ਔਰ ਉਹ ਕੰਧ ਬਣਾਉਂਦੇ ਬਣਾਉਂਦੇ ਉਸ ਬੰਦੇ ਦੀ ਡੈਥ ਹੋ ਗਈ, ਉਹਨਾਂ ਨੇ ਉੱਥੇ ਹੀ ਦੱਬਤਾ।
ਹੂੰ
ਚਾਈਨਾ ਦੀ ਵਾਲ ਦੇ ਥੱਲੇ ਬੜੇ ਬੰਦੇ ਦੱਬੇ ਗਏ।
ਹੂੰ
ਉਹ ਜਦੋਂ ਲੱਭਦੀ ਲੁੱਭਦੀ ਉਹਦੀ ਵਾਈਫ ਉੱਥੇ ਆਈ, ਨਵੀਂ ਵਿਆਹੀ, ਮਤਲਬ ਜਿਹਨੂੰ ਪੰਜਾਬੀ 'ਚ ਕਹਿ ਲਓ ਚੂੜਾ ਵੀ ਨਹੀਂ ਸੀ ਜਦੋਂ ਉਤਰਿਆ, ਉਹਦੀ ਉੱਥੇ ਚੀਕ ਨਿਕਲੀ ਸੀ, ਉਹ ਦਸ ਵੀਹ ਕਿਲੋਮੀਟਰ ਦੀਵਾਰ ਟੁੱਟ ਗਈ ਸੀ।
ਹੂੰ ਹੂੰ
ਅੱਜ ਉਹਦਾ ਮੰਦਿਰ ਬਣਿਆ ਉੱਥੇ।
ਹੂੰ ਅੱਛਾ,
ਪੜ੍ਹ ਲਓ ਹਿਸਟਰੀ,
ਇਹ ਸ਼ਾਇਦ ਫਿਲਮ ਵੀ ਹੈਗੀ ਇੱਕ। ਹੂੰ ਹੂੰ
ਫਿਲਮ ਵੀ ਹੈਗੀ ਹੈ, ਠੀਕ। ਦਾ ਸੀਕ੍ਰੇਟ ਫਿਲਮ ਵੇਖਿਓ, ਉਹ ਦੱਸਦੀ ਹੈ ਕਿ ਤੁਸੀਂ ਜੋ ਸੋਚਦੇ ਹੋ ਹੋ ਜਾਂਦਾ,
ਹੂੰ ਉਹੀ ਹੋ ਜਾਂਦਾ। ਹੂੰ ਬਿਲਕੁਲ
ਤੇ ਤੁਹਾਡੇ ਬਾਰੇ ਵੀ ਮੈਂ ਜੋ ਸੋਚਾਂਗਾ ਉਹ ਵੀ ਹੋ ਜਾਣਾ।
ਹੋ ਜਾਂਦਾ। <laughs>
ਜਿਹੋ ਜਿਹਾ ਮੇਰਾ ਤੁਹਾਡੇ ਨਾਲ ਪਿਆਰ ਜਾਂ ਜਿਹੋ ਜਿਹਾ ਤੁਹਾਡੇ ਨਾਲ ਲਗਾਵ ਜਾਂ ਜਿਹੋ ਜਿਹਾ ਤੁਹਾਡੇ ਨਾਲ ਮੇਰੀ ਦੁਸ਼ਮਣੀ ਹੋਈ, ਜੇ ਮੈਂ ਸੱਚਾਂ ਤੇ ਇਹ ਸਮਾਜਿਕ ਤੌਰ ਤੇ ਵੀ ਵੇਖ ਲੈਣ।
ਹੂੰ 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 ਤੁਸੀਂ ਸੋਚੋ ਸਾਡਾ ਚੈਨਲ ਬਹੁਤ ਜ਼ਿਆਦਾ ਵੱਡਾ ਹੋ ਜਾਏ।
ਨਹੀਂ, ਅਸੀਂ ਤੇ ਹਰ ਵੇਲੇ ਅਰਦਾਸਾਂ ਕਰਦੇ ਹਾਂ। ਦੇਖੋ ਤੁਸੀਂ ਵੀ ਸੁਸਾਇਟੀ ਦਾ ਬੜਾ ਵੱਡਾ ਚਿਹਰਾ ਹੋ,
ਹੂੰ ਬਿਲਕੁਲ।
ਜੇ ਜੁਡੀਸ਼ੀਅਲ ਸਿਸਟਮ ਬਹੁਤ ਵੱਡਾ ਚਿਹਰਾ ਹੈ, ਇਹ ਸੁਣਿਆ ਚੰਗਾ ਦਿੰਦਾ ਹੈ,
ਹੂੰ ਅਸੀਂ ਤਾਂ ਸੌ ਵਾਰੀ ਸੋਚਦੇ ਹਾਂ ਕਿ ਵੀ ਅਸੀਂ ਕੀ ਦਿਖਾਉਣਾ, ਕੀ ਚਲਾਉਣਾ, ਕੀ ਨਹੀਂ ਚਲਾਉਣਾ, ਸ਼ਬਦਾਵਲੀ ਕੀ ਹੋਣੀ ਚਾਹੀਦੀ ਹੈ।
ਕਿੰਨਾ ਚਲਾਉਣਾ। ਮੈਂ ਤੁਹਾਨੂੰ ਕਿਉਂ ਕਿਹਾ ਕਿ ਬੀਪ ਮੇਰੀਆਂ ਲਾ ਲਿਓ ਵੱਡੀਆਂ ਵੱਡੀਆਂ, ਤਾਂ ਕਿ ਮੈਂ ਉਹ ਸ਼ਬਦ ਚਾਹੁੰਦਾ ਨਹੀਂ, ਪਰ ਮੇਰੇ ਅੰਦਰ ਖੁੰਦਕ ਸੀ, ਮੈਂ ਬੋਲੇ ਆ।
ਹਾਂ। ਹੂੰ ਹੂੰ ਹਾਲਾਂਕਿ ਅਸੀਂ ਸਮਾਜ ਦੇ ਪ੍ਰਤੀ ਇਮਾਨਦਾਰ ਹੋਣ ਦੀ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਜਿੰਨਾ ਹੋ ਸਕੇ ਹੋਈਏ, ਸਾਡੀ ਜ਼ਿੰਮੇਵਾਰੀ ਹੈ।
ਨਹੀਂ, ਅਸੀਂ ਸਾਡੀ ਡਿਊਟੀ ਬਣਦੀ ਹੈ, ਅਸੀਂ ਕਰਦੇ ਹਾਂ।
ਹੂੰ ਹੂੰ ਕਿਉਂਕਿ ਸਾਨੂੰ ਬਹੁਤ ਲੋਕ ਸੁਣਦੇ ਨੇ, ਦੇਖਦੇ ਨੇ ਕਿ ਵੀ Auzar Tv, Jagsir Singh ਕੁਝ ਚੰਗੀ ਚੀਜ਼ ਲੈ ਕੇ ਆਉਣਗੇ ਸਾਡੇ ਸਾਹਮਣੇ, ਇਸੇ ਕਰਕੇ ਲੋਕ ਸਾਡੇ ਨਾਲ ਜੁੜੇ ਹੋਏ ਨੇ।
ਅਸੀਂ ਦੇਖੋ, ਬੜੀ ਮੋਟੀ ਜਿਹੀ ਗੱਲ ਸਮਝਾ ਦਿੰਦਾ, ਅੱਜ ਦੁਨੀਆ ਦਾ ਰਵੱਈਆ ਕੀ ਹੈ।
ਹੂੰ
ਇੱਥੇ ਸਬਜ਼ੀ ਸੜੀ ਹੋਈ ਰੱਖ ਦਿਓ, ਕਮਰੇ 'ਚ ਬੋ ਫੈਲ ਜਾਏਗੀ।
ਹੂੰ ਬਿਲਕੁਲ।
ਪਰਫਿਊਮ ਤੁਸੀਂ ਵੀ ਲਾਇਆ, ਪਰਫਿਊਮ ਮੈਂ ਵੀ ਆਇਆ, ਖੁਸ਼ਬੂ ਨਹੀਂ ਆਉਂਦੀ ਵੀ ਇੱਕ ਦੂਜੇ ਦੀ।
ਹੂੰ ਨਹੀਂ ਆਉਂਦੀ।
ਆਪਣੇ ਆਪ ਨੂੰ ਹੀ ਤਸੱਲੀ ਹੈ।
ਮੇਰੀ ਗੱਡੀ 'ਚੋਂ ਮੈਂ ਬਾਹਰ ਗਿਆ ਸੀ, ਦੋ ਮਹੀਨੇ ਗੱਡੀ ਖਲੋਤੀ ਰਹੀ, ਉਹ 'ਚੋਂ ਸਮੈਲ ਆਉਂਦੀ ਪਈ ਹੈ।
ਹੂੰ
ਅੱਜ ਵੀ ਸਵੇਰੇ ਜਦੋਂ ਮੈਂ ਆ ਕੇ ਬੈਠਾ, ਮੈਂ ਕਿਹਾ ਯਾਰ ਬੜੀ ਬੋ ਹੈ, ਕੀ ਗੱਲ, ਸਫਾਈ ਵਾਲਾ ਨਹੀਂ ਆਇਆ?
ਹੂੰ
ਉਹ ਆਇਆ ਨਹੀਂ ਸੀ। ਹੁਣ ਸਫਾਈ ਕਰਾਉਣ ਦਾ ਟਾਈਮ ਨਹੀਂ ਮਿਲਦਾ ਪਿਆ, ਪਰ ਬੋ ਸਹਿੰਦੇ ਪਏ ਆ। ਤੇ ਇੰਨੇ ਬੜੇ ਪਰਫਿਊਮ ਅੰਦਰ ਛਿੜਕੇ ਨੇ, ਉਹਦਾ ਪਤਾ ਹੀ ਲੱਗਦਾ ਪਿਆ।
ਉਹ ਕੰਮ ਨਹੀਂ ਹੈ।
ਸੋ ਬਦਬੂ ਖੁਸ਼ਬੂ ਦੇ ਉੱਤੇ ਭਾਰੀ ਪੈਂਦੀ ਹੈ, ਪਰ ਬਦਬੂ ਨੂੰ ਲੋਕੀ ਗੰਦ ਵਾਂਗੂ ਸਮਝ ਕੇ ਬਾਹਰ ਸੁੱਟਦੇ ਨੇ।
ਹੂੰ ਬਾਹਰ ਸਿੱਟ ਦਿੰਦੇ।
ਤੇ ਸਮਾਜ 'ਚ ਇਹ ਲੋਕ ਵੀ ਬਦਬੂ ਨੇ, ਇਹਨਾਂ ਨੂੰ ਵੀ ਸਮਾਜ ਸੁੱਟੇਗਾ,
ਹੂੰ ਹੂੰ ਬਿਲਕੁਲ।
ਇਹ ਸਮਾਜ ਸੁੱਟੇਗਾ।
ਹੂੰ
ਸਮਾਜ ਦੀ ਜਿਹੜੀ ਨੈਗੇਟਿਵ ਜਿਹੜੀਆਂ ਗੱਲਾਂ ਇਹਨਾਂ ਬਾਰੇ ਹੁੰਦੀਆਂ ਨੇ, ਘਟੀਆ ਗੱਲਾਂ ਦੇ ਬਾਰੇ ਟਿੱਪਣੀਆਂ ਹੁੰਦੀਆਂ ਨੇ, ਉਹ ਅਸਰ ਕਰਨਗੀਆਂ।
ਹੂੰ ਹੂੰ
ਇਹ ਅਕਸ਼ਰ ਜਿੰਨੇ ਵੀ ਹੈ ਨਾ, ਚਾਹੇ ਵਾਹਿਗੁਰੂ ਬੋਲੀਏ, ਹਰੀ ਰਾਮ ਬੋਲੀਏ ਜਾਂ ਭੋਲੇਨਾਥ ਬੋਲੀਏ, ਬ੍ਰਹਮਾਂਡ ਚੋਂ ਨਿਕਲਣੇ ਨਹੀਂ।
ਹੂੰ
ਇਹ ਬਹੁਤ ਵੱਡਾ ਇੱਕ ਵੈਕਿਊਮ ਹੈ ਜਿਹਦੇ ਵਿੱਚ ਜਾਈ ਜਾਂਦੇ ਪਏ ਨੇ, ਤੇ ਕਿਤੇ ਨਾ ਕਿਤੇ ਇਹਨਾਂ ਨੇ ਡਿਵਰਟ ਹੋ ਕੇ ਆਉਣਾ ਹੀ ਆਉਣਾ।
ਜਾਈ ਜਾਂਦੇ ਆ।
ਇਹ ਸਾਡੀ ਬਾਣੀ 'ਚ ਲਿਖਿਆ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਸੋ ਇਹਨਾਂ ਲੋਕਾਂ ਨੂੰ ਇਹੋ ਹੀ ਅਕਲ ਦੇਣਾ ਚਾਹੁੰਦੇ ਹਾਂ ਕਿ ਮਰਿਆਦਾ 'ਚ ਰਵੋ, ਥੋੜ੍ਹੇ ਘੱਟ ਕਮਾ ਲਓ।
ਹੂੰ ਹੂੰ ਪੈਸਾ ਤਾਂ ਬਹੁਤ ਆਈ, ਪਤਾ ਨਹੀਂ ਕੁਛ ਟੱਚ ਕਰ ਜਾਂਦਾ ਨਾ ਦਿਮਾਗ ਨੂੰ ਕਈ ਵਾਰ ਕਈ ਚੀਜ਼ਾਂ, ਸਾਈਕੋ ਹੋ ਜਾਂਦਾ ਬੰਦਾ ਫਿਰ।
ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ।
ਚੜੇ ਦਿਨ ਰਾਤ।
ਇਹ ਬਾਬਾ ਨਾਨਕ ਜੀ ਕਹਿ ਗਏ ਸੀ, ਖੁਮਾਰੀ ਚੜਾਓ ਬਾਬੇ ਨਾਨਕ ਦੇ ਜਾਂ ਪ੍ਰਮਾਤਮਾ ਦੇ ਨਾਮ ਦੀ।
ਹੂੰ ਹੂੰ ਹੂੰ
ਪੈਸਾ ਨਾਲ ਲੈ ਕੇ ਜਿਹੜਾ ਜਾਏਗਾ, ਪਿਓ ਦਾ ਪੁੱਤ ਮੈਨੂੰ ਆ ਕੇ ਵਿਖਾਵੇ ਮੈਂ ਦਸ ਰੁਪਏ ਨਾਲ ਲੈ ਕੇ ਚੱਲਿਆ।
ਹੂੰ
ਉਦੋਂ ਸਿਵਿਆਂ ਚੋਂ ਨਾ ਹੱਥ ਬਾਹਰ ਡਿੱਗਦੇ ਨੇ ਇਹੋ ਜਿਹਿਆਂ ਦੇ।
ਹੂੰ
ਸਿਕੰਦਰ ਨੇ ਵੀ ਹੱਥ ਬਾਹਰ ਰਖਾਏ ਸੀ।
ਖਾਲੀ ਹੱਥ ਆਇਆ ਖਾਲੀ ਹੱਥ ਹੀ ਜਾਏਗਾ।
ਚੀਕਾਂ ਮਾਰਦਾ ਆਇਆ ਤੇ ਬਸ ਚੀਕਾਂ ਮਰਵਾ ਕੇ ਜਾਣਾ ਦੁਨੀਆ ਨੂੰ।
ਹੂੰ
ਰੋਂਦਾ ਹੀ ਆਇਆ ਮੈਂ, ਤੁਸੀਂ ਵੀ ਇੱਦਾਂ ਹੀ ਹੋ।
ਹੂੰ ਬਿਲਕੁਲ।
ਤੇ ਉਹ ਜਿਹੜੇ ਹੱਥ ਬਾਹਰ ਰੱਖਣ ਦਾ ਪਰਪਸ ਹੀ ਹੋਈ ਸੀ ਕਿ ਮੈਂ ਦੁਨੀਆ ਲੁੱਟੀ ਤੇ ਅੱਜ ਖਾਲੀ ਚੱਲਿਆ।
ਹੂੰ ਹੂੰ ਖਾਲੀ ਚੱਲਣਾ।
ਬਟ ਇਹ ਹੈ ਕਿ ਸਮਾਜ ਵਿੱਚ ਆਪਣੇ ਇੱਥੇ ਨਾ ਕਾਲਾ ਟਿੱਕਾ ਲਵਾ ਕੇ ਮਰਦੇ ਨੇ ਇਹੋ ਜਿਹੇ।
ਹੂੰ
ਜੇ ਸੌ ਇਹਨਾਂ ਨੂੰ ਚੰਗਾ ਵੀ ਕਹਿ ਦੇਣਗੇ ਨਾ, ਤੇ ਦਸ ਕਹਿਣਗੇ ਵੀ ਇਹ ਗੰਦਾ ਸੀ, ਇਹਨੇ ਆਹ ਕੰਮ ਕੀਤਾ ਸੀ, ਕਿਉਂਕਿ ਦਸ ਨੂੰ ਕਹਿਣ ਲਈ ਤਾਕਤ ਚਾਹੀਦੀ ਹੈ, ਕਿਉਂਕਿ ਇਹ ਪਿੱਛੇ ਪੈ ਜਾਂਦੇ ਨੇ।
ਹੂੰ ਹੂੰ ਬਿਲਕੁਲ <laughs> ਬਿਲਕੁਲ।
ਹੁਣ ਸਾਰੇ ਵਰਗੇ ਮੇਰੇ ਵਰਗੇ ਸਰਦਾਰ ਥੋੜ੍ਹੀ ਹੈ ਕਿ ਕਹਿੰਦੇ ਵੇਖੀ ਜਾਏਗੀ ਜੋ ਹੋਏਗਾ। ਸੋ ਬਾ ਦੁਨੀਆ ਇੱਦਾਂ ਹੀ ਤੁਰਨੀ ਹੈ, ਪਰ ਇਹੋ ਜਿਹੇ ਲੋਕਾਂ ਨੂੰ ਸਬਕ ਸਿਖਾਉਣ ਲਈ ਮੈਂ ਜਨਤਾ ਅੱਗੇ ਵੀ ਅਪੀਲ ਕਰਦਾ ਕਿ ਕੁਝ ਚੰਗੇ ਲੋਕ ਆਵਾਜ਼ ਉਠਾਇਆ ਕਰੋ। ਤੁਹਾਡੀ ਆਵਾਜ਼ 'ਚ ਦਮ ਹੈਗਾ, ਸੁਣਨ ਵਾਲੇ ਨੂੰ ਡਰ ਲੱਗਦਾ ਤਾਂ ਹੀ ਉਹ ਤੁਹਾਨੂੰ ਧਮਕੀ 'ਤੇ ਫੋਨ ਕਰਦਾ।
ਹੂੰ ਬਿਲਕੁਲ ਬਿਲਕੁਲ।
ਯਾਦ ਰੱਖਿਆ ਕਰੋ। ਸੋ ਡਰਿਆ ਨਾ ਕਰੋ, ਮਰਨਾ ਇੱਕ ਦਿਨ ਹੈ, ਰੋਜ਼ ਨਹੀਂ ਮਰਨਾ।
ਹੂੰ ਬਿਲਕੁਲ।
ਸੋ ਰੋਜ਼ ਨਾ ਮਰਿਆ ਕਰੋ, ਉੱਠੋ, ਜਾਗੋ, ਅੱਗੇ ਆਓ ਤੇ ਇਹੋ ਜਿਹੇ ਗੰਦ ਨੂੰ ਸਾਫ਼ ਕਰੀਏ।
ਹੂੰ ਬਿਲਕੁਲ। ਬਹੁਤ ਸ਼ੁਕਰੀਆ। Advocate ਮੱਲਨ ਸਾਹਿਬ ਸਾਡੇ ਨਾਲ ਸੀਗੇ ਤਾਂ ਅਸੀਂ ਗੱਲਬਾਤ ਕੀਤੀ ਹੈ, ਕਿਉਂਕਿ ਅਕਸਰ ਉਹ ਕਲਾਕਾਰਾਂ ਨੂੰ ਸ਼ਿਕੰਜੇ ਦੇ ਵਿੱਚ ਲੈਂਦੇ ਰਹਿੰਦੇ ਨੇ ਜਿਹੜੇ ਸਮਾਜ ਨੂੰ ਗਲਤ ਤਰੀਕੇ ਦੇ ਨਾਲ ਗਲਤ ਸ਼ਬਦਾਵਲੀ ਦੇ ਗੀਤ ਜਿਹੜੇ ਪਰੋਸਦੇ ਰਹਿੰਦੇ ਨੇ। Karan Aujla ਤੇ ਹਨੀ ਸਿੰਘ ਹੋਰਾਂ ਨੇ ਵੀ ਜਿਹੜੇ ਗੀਤ ਗਾਏ ਨੇ ਉਹਨਾਂ ਦੇ ਉੱਤੇ ਵੀ ਸਵਾਲ ਇਹਨਾਂ ਚੁੱਕੇ ਨੇ, ਪਰ Karan Aujla ਦੇ ਉੱਤੇ ਕੋਲੋਂ ਇਹ ਉਮੀਦ ਨਹੀਂ ਸੀ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਕਈ ਲੋਕ ਕਹਿ ਰਹੇ ਨੇ ਕਿ ਵੀ ਉਹਨਾਂ ਨੇ ਇਸ ਤਰੀਕੇ ਦਾ ਗੀਤ ਗਾਇਆ, ਪਰ ਆਉਣ ਵਾਲੇ ਦਿਨਾਂ ਦੇ ਵਿੱਚ Karan Aujla ਇਸ ਚੀਜ਼ ਦੀ ਮਾਫੀ ਮੰਗਦਾ ਜਾਂ ਕੀ ਕਰਦਾ ਇਹ ਦੇਖਣਾ ਹੋਏਗਾ।